ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, dibrugarh jail ਦੇ ਅੰਦਰ ਬੰਦ amritpal singh ਦੇ 9 ਸਾਥੀਆਂ ਸਣੇ 39 ਜਣਿਆਂ ਨੂੰ ਅੱਜ ਅੰਮ੍ਰਿਤਸਰ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਦੋ ਖਾਸ ਘਟਨਾਵਾਂ ਵਾਪਰੀਆਂ। ਉਹਨਾਂ ਦੋਨੋਂ ਹੀ ਘਟਨਾਵਾਂ ਦੇ ਸੰਬੰਧ ਵਿੱਚ ਮੈਂ ਤੁਹਾਡੇ ਨਾਲ ਗੱਲਬਾਤ ਕਰੂੰਗਾ। ਇਸ ਤੋਂ ਇਲਾਵਾ ਇੱਕ ਹੋਰ ਬੜੀ ਹੀ ਅਹਿਮ ਗੱਲ ਹੈ, ਉਹ ਤੁਹਾਡੇ ਨਾਲ ਕਰਨ ਵਾਸਤੇ ਤੁਹਾਡੇ ਰੂਬਰੂ ਮੈਂ ਹੋਇਆ। ਅੱਛਾ, ਜਿਹੜੀਆਂ ਦੋ ਖਾਸ ਘਟਨਾਵਾਂ ਅੱਜ ਉੱਥੇ ਵਾਪਰੀਆਂ, ਉਹਨਾਂ ਵਿੱਚੋਂ ਪਹਿਲੀ ਘਟਨਾ ਇਹ ਵਾਪਰੀ ਹੈ ਕਿ amritpal singh ਦੇ ਸਾਥੀ ਭਗਵੰਤ ਸਿੰਘ ਬਾਜੇਕੇ, ਜਿਹੜਾ ਕਿ pardhan mantri bajeke ਦੇ ਨਾਮ ਨਾਲ ਮਸ਼ਹੂਰ ਹੈ, ਜਦੋਂ ਉਹਨੂੰ ਕੋਰਟ ਵੱਲ ਲੈ ਕੇ ਜਾਣ ਡਏ ਆ, ਪੁਲਿਸ ਵਾਲਿਆਂ ਨੇ ਹੱਥਕੜੀ ਲਾਈ ਹੋਈ ਹੈ, ਉਸ ਵੇਲੇ ਉਹ ਉੱਚੀ ਉੱਚੀ ਆਵਾਜ਼ ਦੇ ਵਿੱਚ ਜ਼ੋਰ-ਜ਼ੋਰ ਨਾਲ ਇਹ ਗੱਲ ਕਹਿ ਰਿਹਾ, ਵੀਡੀਓ ਬਕਾਇਦਾ ਵਾਇਰਲ ਹੋਣ ਡਈ ਹੈ। pardhan mantri bajeke ਕਹਿਣ ਡਿਆ ਕਿ amritpal singh ਦੇ ਖਿਲਾਫ ਮੈਂ ਕਿਸੇ ਤਰ੍ਹਾਂ ਦੀ ਕੋਈ ਬਿਆਨਬਾਜ਼ੀ ਨਹੀਂ ਕੀਤੀ ਹੈ, ਮੈਂ amritpal singh ਦੇ ਉੱਪਰ ਕਿਸੇ ਤਰ੍ਹਾਂ ਦੇ ਕੋਈ ਦੋਸ਼ ਨਹੀਂ ਲਾਏ ਹੈ, amritpal singh ਜੇਲ੍ਹ ਦੇ ਅੰਦਰ ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਨਹੀਂ ਕਰਦਾ ਹੈ। ਕੁੜੀਆਂ ਦੇ ਨਾਲ ਗੱਲਬਾਤ ਦੇ ਦੋਸ਼ ਲਾਏ ਆ ਵੀ amritpal singh ਕੁੜੀਆਂ ਦੇ ਨਾਲ ਚੈਟ ਕਰਦਾ, ਕੁੜੀਆਂ ਦੇ ਨਾਲ ਕੋਈ ਗੱਲਾਂ ਬਾਤਾਂ ਕਰਦਾ, ਉਹ ਕਹਿੰਦਾ ਇੱਦਾਂ ਦਾ ਵੀ ਕੁਝ ਨਹੀਂ ਹੈਗਾ। ਨਾਲ ਹੀ amritpal singh ਦੇ ਸਾਥੀ pardhan mantri bajeke ਨੇ ਇਹ ਗੱਲ ਵੀ ਆਖੀ ਹੈ, ਉਹ ਕਹਿੰਦਾ ਕਿ ਪੁਲਿਸ ਨੇ ਕੁੱਟਮਾਰ ਕਰਕੇ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਹੈਗਾ ਤੇ ਹਜ਼ਾਰਾਂ ਹੀ ਪੇਪਰਾਂ ਦੇ ਉੱਪਰ, ਖਾਲੀ ਪੇਪਰਾਂ ਦੇ ਉੱਪਰ, ਕੋਰੇ ਪੇਪਰਾਂ ਦੇ ਉੱਪਰ ਸਾਡੇ ਕੋਲੋਂ ਕੋਰੇ ਕਾਗਜ਼ਾਂ ਦੇ ਉੱਪਰ ਸਾਈਨ ਕਰਵਾਏ ਹੋਏ ਹੈ। ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋਣ ਡਈ ਹੈ ਔਰ ਮੈਂ ਤੁਹਾਨੂੰ ਦੱਸੂੰਗਾ ਭਈ ਉਹਨੇ ਇਹ ਗੱਲ ਕਿਉਂ ਕਹੀ ਹੈ, pardhan mantri bajeke ਨੂੰ ਇਹ ਗੱਲ ਕਹਿਣ ਦੀ ਜ਼ਰੂਰਤ ਕਿਉਂ ਪਈ ਹੈ। ਆਹ 2 ਕੁ ਦਿਨ ਪਹਿਲਾਂ ਦੀ ਹਲੇ ਗੱਲ ਹੈ, pardhan mantri bajeke ਨੇ ਆਪਣੀ ਮਾਤਾ ਦੇ ਨਾਲ ਜੇਲ੍ਹ ਦੇ ਵਿੱਚੋਂ ਜਿਹੜਾ ਸਰਕਾਰੀ ਫੋਨ ਹੁੰਦਾ ਹੈਗਾ ਉਹਦੇ ਤੋਂ ਗੱਲਬਾਤ ਕੀਤੀ ਹੋਊਗੀ ਤੇ ਉਹ ਵੀਡੀਓ ਜਿਹੜੀ ਆ, ਉਹ ਕਾਲ ਦੀ ਜਿਹੜੀ ਰਿਕਾਰਡਿੰਗ ਹੈਗੀ ਆ, ਉਹ ਵੀ ਵਾਇਰਲ ਹੋਈ ਹੈ ਔਰ ਸਾਡੇ ਆਪਣੇ ਚੈਨਲ ਦੇ ਉੱਪਰ ਵੀ ਪਈ ਹੋਈ ਹੈ, ਜਿਹਦੇ ਵਿੱਚ ਉੱਦਣ ਵੀ ਉਹਨੇ ਇਸ ਗੱਲ ਤੋਂ ਇਨਕਾਰ ਕੀਤਾ ਹੈਗਾ। ਕਹਿੰਦਾ ਮਾਤਾ, ਕਹਿੰਦਾ ਸਰਕਾਰ ਧੱਕਾ ਕਰਦੀ ਹੈ, ਪੁਲਿਸ ਧੱਕਾ ਕਰਦੀ ਹੈ, ਪ੍ਰਸ਼ਾਸਨ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਕਰਨ ਡਿਆ, amritpal singh ਬਹੁਤ ਚੰਗੇ ਕਾਰਜ ਕਰਦਾ ਸੀਗਾ, ਮੈਂ amritpal singh ਦੇ ਖਿਲਾਫ ਕਿਸੇ ਤਰ੍ਹਾਂ ਦਾ ਕੋਈ ਬਿਆਨ ਨਹੀਂ ਦਿੱਤਾ ਹੈਗਾ। bhagwant mann ਡਰਿਆ ਹੋਇਆ, ਆਉਂਦੀਆਂ ਜਿਹੜੀਆਂ ਚੋਣਾਂ ਨੇ ਉਹਦੇ ਵਿੱਚ ਕਹਿੰਦਾ ਵੀ ਸਾਡੀ ਪੂਰੀ ਜਿੱਤ ਹੋਣ ਦੀ ਸੰਭਾਵਨਾ ਆ, amritpal singh ਦਾ ਬੋਲਬਾਲਾ ਹੋਊਗਾ, 2027 ਦੀ ਗੱਲ ਕਰਦਾ। ਉਹਦੇ ਵਿੱਚ ਨਾਲ ਉਹ ਇਹ ਵੀ ਗੱਲ ਕਰਦਾ, ਕਹਿੰਦਾ ਕਿ ਕਿਉਂਕਿ ਹੁਣ ਮੂਹਰੇ ਜ਼ਿਮਨੀ ਚੋਣ ਆਉਣ ਜਾ ਰਹੀ ਹੈ ਤਰਨਤਾਰਨ ਸਾਹਿਬ ਤੋਂ, ਤੇ ਤਰਨਤਾਰਨ ਸਾਹਿਬ ਹਲਕੇ ਤੋਂ ਜਦੋਂ ਜ਼ਿਮਨੀ ਚੋਣ ਮੂਹਰੇ ਆਉਣੀ ਹੈ, ਇਸ ਕਰਕੇ ਬਦਨਾਮ ਕੀਤਾ ਜਾ ਰਿਹਾ ਹੈ amritpal singh ਨੂੰ। ਉੱਦਣ ਵੀ pardhan mantri bajeke ਨੇ ਇਹ ਗੱਲ ਆਖੀ ਹੈ। ਸੋ ਅੱਜ ਵੀ pardhan mantri bajeke ਨੇ ਉੱਦਾਂ ਦੀਆਂ ਹੀ ਕੁਝ ਗੱਲਾਂ ਬਾਤਾਂ ਆਖੀਆਂ ਨੇ। ਇਹ ਜ਼ਰੂਰਤ ਕਿਉਂ ਪਈ ਹੈ ਉਹਦੇ ਬਾਰੇ ਮੈਂ ਤੁਹਾਨੂੰ ਬਾਅਦ ਚ ਦੱਸਦਾ। ਇਸ ਤੋਂ ਇਲਾਵਾ ਅੱਜ ਜਿਹੜੀ ਦੂਜੀ ਉੱਥੇ ਘਟਨਾ ਹੋਈ ਆ, ਉਹ ਇਹ ਹੋਈ ਹੈ ਕਿ ਜਿੱਦਾਂ ਆਪਾਂ ਸਾਰੇ ਜਾਣਦੇ ਹੀ ਹਾਂ ਕਿ ਜਿਨ੍ਹਾਂ ਜਿਨ੍ਹਾਂ ਦੇ ਪਰਿਵਾਰਕ ਜੀਅ ਜੇਲ੍ਹਾਂ ਦੇ ਅੰਦਰ ਬੰਦ ਹੁੰਦੇ ਆ, ਜਦੋਂ ਉਹਨਾਂ ਨੂੰ ਜੇਲ੍ਹਾਂ ਦੇ ਵਿੱਚੋਂ ਲੈ ਕੇ ਆਇਆ ਜਾਂਦਾ ਕੋਰਟ ਦੇ ਵਿੱਚ ਪੇਸ਼ੀ ਦੇ ਮੌਕੇ, ਤਾਂ ਪਰਿਵਾਰਾਂ ਦੇ ਮੈਂਬਰਾਂ ਨੂੰ ਹੁੰਦਾ ਕਿ ਚਲੋ ਆਪਾਂ ਉੱਥੇ ਜਾ ਕੇ ਉਹਨਾਂ ਨੂੰ ਮਿਲ ਆਉਂਦੇ ਹਾਂ। ਕਈ ਆਪਣੇ ਛੋਟੇ ਤੇ ਵੱਡੇ ਬੱਚਿਆਂ ਨੂੰ ਵੀ ਨਾਲ ਲੈ ਕੇ ਜਾਂਦੇ ਆ ਕਿ ਚਲੋ ਆਪਣੇ ਪਰਿਵਾਰਕ ਜੀਆਂ ਦੇ ਨਾਲ ਉਹ ਜਰਾ ਕੁ ਮੁਲਾਕਾਤ ਜੀ ਕਰ ਲੈਂਦੇ ਆ, ਉਹਨਾਂ ਨੂੰ ਜਰਾ ਕੁ ਲਾਗਿਓਂ ਦੇਖ ਲੈਂਦੇ ਆ। ਸੋ ਅੱਜ ਸਾਰਿਆਂ ਦੇ ਪਰਿਵਾਰਕ ਮੈਂਬਰ ਉੱਥੇ ਗਏ ਸੀਗੇ, amritpal singh ਦੇ ਮਾਤਾ ਪਿਤਾ ਵੀ ਗਏ ਉੱਥੇ।
ਜਦੋਂ ਗਏ ਆ ਤੇ ਉਹਨਾਂ ਸਾਰਿਆਂ ਨੇ ਇਲਜ਼ਾਮ ਲਾਏ ਆ, ਬਕਾਇਦਾ ਵੀਡੀਓਜ਼ ਵਾਇਰਲ ਹੋਣ ਡਈਆਂ ਨੇ ਔਰ ਵੱਖ-ਵੱਖ ਨਿਊਜ਼ ਚੈਨਲਾਂ ਦੇ ਉੱਪਰ ਵੱਡੀ ਗਿਣਤੀ ਦੇ ਉੱਪਰ ਉੱਥੇ ਪਹੁੰਚੇ ਸੀਗੇ ਸਾਰੇ ਜਣੇ। ਔਰ ਉਹਨਾਂ ਸਾਰੀਆਂ ਅੱਜ ਵਾਲੀਆਂ ਘਟਨਾਵਾਂ ਨੂੰ, ਖਬਰਾਂ ਨੂੰ ਕਿਸ ਤਰੀਕੇ ਦੇ ਨਾਲ ਮੀਡੀਆ ਨੇ ਪ੍ਰਚਾਰਨਾ ਹੈਗਾ, ਇਹ ਉਹਨਾਂ ਤੇ ਡਿਪੈਂਡ ਕਰਦਾ ਹੈਗਾ। ਪਰ ਆ ਜਾ ਕੇ ਜੋ ਵੀ ਹੈਗਾ, ਉਹਨਾਂ ਵੀਡੀਓਜ਼ ਦੇ ਵਿੱਚ ਇਹ ਜ਼ਰੂਰ ਨਜ਼ਰ ਆਉਣ ਡਿਆ ਹੈਗਾ ਕਿ ਪੁਲਿਸ ਉਹਨਾਂ ਸਾਰਿਆਂ ਨੂੰ ਰੋਕਦੀ ਪਈ ਹੈ। ਪੁਲਿਸ ਵਾਲੇ ਐਨ, ਲੇਡੀ ਪੁਲਿਸ ਵਾਲੇ ਵੀ ਹੈਗੀਆਂ ਬੀਬੀਆਂ, ਉਹ ਬੀਬੀਆਂ ਦੇ ਨਾਲ ਵੀ ਉਹਨਾਂ ਨੇ ਪੂਰਾ ਐਨ ਰੱਜ ਕੇ, ਜਿੱਦਾਂ ਕਹ ਲਓ ਵੀ ਐਨ ਉਹਨਾਂ ਨੂੰ ਰੋਕ ਕੇ ਰੱਖਿਆ। ਉਹਨਾਂ ਨੂੰ ਆਪਣੇ ਪਰਿਵਾਰਕ ਜੀਆਂ ਦੇ ਲਾਗੇ ਤੱਕ ਵੀ ਨਹੀਂ ਜਾਣ ਦਿੱਤਾ ਗਿਆ। ਔਰ ਪਰਿਵਾਰਕ ਮੈਂਬਰਾਂ ਦੇ ਅੰਦਰ ਇੰਨਾ ਜ਼ਿਆਦਾ ਰੋਸ ਅਤੇ ਗੁੱਸਾ ਸੀਗਾ ਕਿ ਉਹਨਾਂ ਨੇ ਜਿਹੜਾ ਆਪਣੇ ਅੰਦਰ ਰੋਸ ਤੇ ਗੁੱਸਾ ਸੀਗਾ ਨਾ, ਉਹਨਾਂ ਦੇ ਚਿਹਰਿਆਂ ਤੋਂ ਸਾਫ਼ ਝਲਕਦਾ ਪਿਆ ਸੀਗਾ, ਜਿੱਥੇ ਉਹਨਾਂ ਨੇ ਉਹ ਗੁੱਸਾ ਉਹਨਾਂ ਨੇ ਆਪਣੀ ਜ਼ੁਬਾਨ ਦੇ ਰਾਹੀਂ ਮੀਡੀਆ ਦੇ ਸਾਹਮਣੇ ਕੱਢਿਆ ਵੀ ਹੈ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਵੀ ਨਹੀਂ ਬਖਸ਼ਿਆ। ਕਹਿੰਦੇ ਕਿ ਕਮਾਲ ਦੀ ਗੱਲ ਹੈਗੀ ਹੈ, ਤੁਸੀਂ ਸਾਨੂੰ ਸਾਡੇ ਜਿਹੜੇ ਪਰਿਵਾਰਕ ਜੀ ਆ ਉਹਨਾਂ ਨੂੰ ਮਾੜਾ ਮੋਟਾ ਲਾਗਿਓਂ ਮਿਲਣ ਵੀ ਨਹੀਂ ਦੇਣ ਡਏ। amritpal singh ਦੇ ਮਾਤਾ ਜੀ ਤੇ amritpal singh ਦੇ ਪਿਤਾ ਦੇ ਨਾਲ ਵੀ ਗੱਲਬਾਤ ਹੋਈ ਹੈ। ਮੀਡੀਆ ਵਾਲਿਆਂ ਨੇ ਸਵਾਲ ਕੀਤੇ ਆ। ਇੱਕ ਸਾਡੇ ਪੱਤਰਕਾਰ ਵੀਰ ਨੇ ਸਵਾਲ ਕੀਤਾ, ਉਹ ਕਹਿੰਦੇ ਕਿ ਇਹ ਗੱਲ ਕਹੀ ਜਾ ਰਹੀ ਹੈ, ਮੀਡੀਆ ਦੇ ਵਿੱਚ ਸਾਰੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ amritpal singh ਨੇ ਪੰਜਾਬ ਦੇ ਵਿੱਚ ਅੱਗ ਲਾਤੀ। ਤਾਂ amritpal singh ਦੇ ਮਾਤਾ ਪਿਤਾ ਨੇ ਇਹ ਗੱਲ ਆਖੀ ਹੈ ਕਿ amritpal singh ਨੇ ਕੋਈ ਅੱਗ ਨਹੀਂ ਲਾਈ ਹੈਗੀ, ਅੱਗ ਤਾਂ ਆ ਹੁਣ ਵੀ ਲੱਗੀ ਹੋਈ ਹੈ। ਨਸ਼ਿਆਂ ਦੀ ਗੱਲ ਕੀਤੀ ਜਾ ਰਹੀ ਹੈ ਕਿ ਤੁਹਾਡੇ ਬੇਟੇ ਦੇ ਉੱਪਰ, ਭਾਵ ਕਿ amritpal singh ਦੇ ਉੱਪਰ ਨਸ਼ਿਆਂ ਦੇ ਇਲਜ਼ਾਮ ਲਾਏ ਜਾ ਰਹੇ ਹੈ ਕਿ ਉਹ ਨਸ਼ੇ ਕਰਦਾ ਜੇਲ੍ਹ ਦੇ ਅੰਦਰ। ਤਾਂ amritpal singh ਦੇ ਮਾਤਾ ਪਿਤਾ ਨੇ ਇਹ ਗੱਲ ਕਹੀ ਹੈ ਕਿ ਜੇ ਉਹ ਨਸ਼ੇ ਕਰਦਾ ਤਾਂ ਤੁਸੀਂ ਘੰਟਾ 2 ਘੰਟੇ ਵਾਸਤੇ ਉਹਨੂੰ ਛੱਡ ਦਿਓ, ਤਾਂ ਤੁਹਾਨੂੰ ਆਪੇ ਹੀ ਸਾਰਾ ਕੁਝ ਪਤਾ ਲੱਗ ਜਾਊਗਾ ਵੀ ਉਹ ਨਸ਼ੇ ਕਰਦਾ ਜਾਂ ਨਹੀਂ ਕਰਦਾ। ਭਾਵ ਕਿ ਤੁਸੀਂ ਬਿਲਕੁਲ ਝੂਠੀਆਂ ਬਿਆਨਬਾਜ਼ੀਆਂ ਕਰਨ ਡਏ ਹੋ, ਝੂਠੇ ਇਲਜ਼ਾਮ ਲਾਏ ਜਾ ਰਹੇ ਹੈ। ਉਹਨਾਂ ਨੇ ਇਹ ਗੱਲ ਆਖੀ ਹੈ। ਇਸ ਤੋਂ ਇਲਾਵਾ ਹੋਰ ਬਹੁਤ ਕੁਝ ਉਹਨਾਂ ਨੇ ਕਿਹਾ। ਅੱਛਾ, ਹੁਣ ਮੈਂ ਤੁਹਾਨੂੰ ਦੱਸਦਾ ਥੋੜ੍ਹਾ ਜਿਹਾ ਕਿ pardhan mantri bajeke ਨੂੰ ਅੱਜ ਮੀਡੀਆ ਦੇ ਸਾਹਮਣੇ ਉੱਚੀ ਉੱਚੀ ਆਵਾਜ਼ ਦੇ ਵਿੱਚ ਇਹ ਸਾਰਾ ਕੁਝ ਕਿਉਂ ਕਹਿਣਾ ਪਿਆ। ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਇੱਦਾਂ ਦੀਆਂ ਖਬਰਾਂ ਚੱਲਦੀਆਂ ਰਹੀਆਂ ਕਿ amritpal singh ਜੇਲ੍ਹ ਦੇ ਅੰਦਰ ਐਨ ਪੂਰੀ ਤਰ੍ਹਾਂ ਨਸ਼ੇੜੀ ਹੋ ਚੁੱਕਾ ਜੀ, ਜਦੋਂ ਉਹਨੂੰ ਤੋੜ ਲੱਗਦੀ ਹੈ ਉਹਦੇ ਕੋਲ ਤੇ ਚੰਗੀ ਤਰ੍ਹਾਂ ਖੜ੍ਹੇ ਵੀ ਨਹੀਂ ਹੋਇਆ ਜਾਂਦਾ। ਸੋ ਇੱਦਾਂ ਦੀਆਂ ਗੱਲਾਂ ਬਾਤਾਂ ਹੋਣ ਡਈਆਂ ਸੀਗੀਆਂ। ਅੱਛਾ, ਥੋੜ੍ਹਾ ਜਿਹਾ ਨਾ ਗੱਲਬਾਤ ਨੂੰ ਸਮਝਣ ਵਾਸਤੇ ਪਿੱਛੇ ਜਾਣਾ ਪਊਗਾ। 2023 ਦੇ ਵਿੱਚ ਅਜਨਾਲੇ ਥਾਣੇ ਦੇ ਉੱਪਰ ਅਖੇ ਹਮਲਾ ਕੀਤਾ ਗਿਆ amritpal singh ਤੇ amritpal singh ਦੇ ਸਮਰਥਕਾਂ ਵੱਲੋਂ। ਸੋ ਉਸ ਸਾਰੇ ਗੱਲਬਾਤ ਨੂੰ ਜੋ ਕਹਾਣੀ ਚਲਾਨ ਦੇ ਵਿੱਚ ਲਿਖੀ ਹੋਈ ਹੈ ਉਹ ਮੈਂ ਤੁਹਾਨੂੰ ਦੱਸ ਦਿੰਦਾ ਸੰਖੇਪ ਜਿਹੇ ਦੇ ਵਿੱਚ। ਜਿਹੜੀ ਉਹ ਚਾਰਜ ਸ਼ੀਟ ਕਹਿੰਦੇ ਆ, ਚਲਾਨ ਵੀ ਕਹਿੰਦੇ ਆ ਆਪਾਂ, ਜਿੱਦਾਂ ਉਹਨੂੰ ਚਾਰਜ ਸ਼ੀਟ ਵੀ ਕਹਿੰਦੇ ਹੈਗੇ ਆ। ਸੋ ਚਲਾਨ ਦੇ ਵਿੱਚ amritpal singh ਅਤੇ ਉਹਦੇ ਸਾਥੀਆਂ ਦੇ ਉੱਪਰ ਕਈ ਗੰਭੀਰ ਦੋਸ਼ ਲਾਏ ਗਏ ਹੈ। ਉਹਨਾਂ ਦੋਸ਼ਾਂ ਦੇ ਵਿੱਚ ਕੀ ਹੈਗਾ? ਨੰਬਰ 1 ਹੈਗਾ ਸਾਜ਼ਿਸ਼ ਰਚਣ, ਇਸ ਤੋਂ ਇਲਾਵਾ ਪੁਲਿਸ ਥਾਣੇ ਦੇ ਉੱਪਰ ਹਮਲਾ ਕਰਨ, ਅਜਨਾਲੇ ਥਾਣੇ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਚੇਤਾ ਹੈਗਾ ਕਿ amritpal singh ਹੋਰਾਂ ਦਾ ਇੱਕ ਸਾਥੀ ਜਿਹੜਾ ਕਿ ਅੱਜ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਹੈ, ਲਵਪ੍ਰੀਤ ਸਿੰਘ ਤੂਫਾਨ, ਉਹ ਪੁਲਿਸ ਨੇ ਅਰੈਸਟ ਕੀਤਾ ਹੋਇਆ ਸੀਗਾ। ਆਪਣੇ ਸਾਥੀ ਨੂੰ ਛੁਡਵਾਉਣ ਦੇ ਵਾਸਤੇ amritpal singh ਹੋਰੀ ਤੇ amritpal singh ਦੇ ਸਾਥੀ ਵੱਡੀ ਗਿਣਤੀ ਵਿੱਚ ਅਜਨਾਲੇ ਥਾਣੇ ਪਹੁੰਚੇ ਸੀਗੇ ਤੇ ਉੱਦਣ ਵਾਲੀ ਸਾਰੀ ਘਟਨਾ ਤੁਹਾਨੂੰ ਸਾਰਿਆਂ ਨੂੰ ਮੈਨੂੰ ਲੱਗਦਾ ਕਿ ਜ਼ਰੂਰ ਯਾਦ ਆ ਗਈ ਹੋਊਗੀ। ਸੋ ਪੁਲਿਸ ਨੇ ਉਸ ਸੰਬੰਧ ਵਿੱਚ ਜੋ ਚਲਾਨ ਪੇਸ਼ ਕੀਤਾ ਹੈਗਾ ਕਿ ਪੁਲਿਸ ਥਾਣੇ ਦੇ ਉੱਪਰ ਇਹਨਾਂ ਨੇ ਹਥਿਆਰਬੰਦ ਹੋ ਕੇ ਹਮਲਾ ਕੀਤਾ ਤੇ ਜਨਤਕ ਸੁਰੱਖਿਆ ਨੂੰ ਇਹਨਾਂ ਨੇ ਖਤਰੇ ਵਿੱਚ ਪਾਤਾ ਸੀਗਾ। ਸੋ ਇੱਦਾਂ ਦੇ ਇਲਜ਼ਾਮ ਚਾਰਜ ਸ਼ੀਟ ਦੇ ਵਿੱਚ ਇਹਨਾਂ ਸਾਰਿਆਂ ਦੇ ਉੱਪਰ ਲਗਾਏ ਗਏ ਹੈ।
ਖਾਸ ਤੌਰ ਦੇ ਉੱਪਰ ਪੁਲਿਸ ਨੇ ਦਾਅਵਾ ਕੀਤਾ ਹੈਗਾ ਕਿ amritpal singh ਨੇ waris punjab de ਨਾਮ ਦੀ ਇੱਕ ਸੰਸਥਾ ਚਲਾਈ ਹੈ ਔਰ ਉਸ ਸੰਸਥਾ ਦੀ ਆੜ ਹੇਠਾਂ ਪੁਲਿਸ ਦੇ ਮੁਤਾਬਕ ਨੌਜਵਾਨਾਂ ਨੂੰ ਕੱਟੜਪੰਥੀ ਸੋਚ ਵੱਲ ਨੂੰ ਆਕਰਸ਼ਿਤ ਕਰਨ ਦੇ ਲਈ ਨਸ਼ਾ ਛਡਾਉਣ ਦੇ ਕੈਂਪ ਵੀ ਲਗਾਏ ਔਰ ਉਹ ਜਿਹੜੇ ਕੈਂਪ ਸੀਗੇ ਉਹਨਾਂ ਦੀ ਆੜ ਦੇ ਹੇਠਾਂ ਇਹ ਸਾਰਾ ਕੁਝ ਕੀਤਾ ਗਿਆ। ਸੋ ਮੁੱਕਦੀ ਗੱਲ ਕਿ ਪੁਲਿਸ ਦਾ ਇਹ ਦਾਅਵਾ ਹੈਗਾ ਚਲਾਨ ਦੇ ਮੁਤਾਬਕ ਕਿਸੇ ਸਾਜ਼ਿਸ਼ ਦੇ ਤਹਿਤ ਨੌਜਵਾਨਾਂ ਨੂੰ ਅਜਨਾਲੇ ਹਮਲੇ ਵਰਗੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਕੀਤਾ amritpal singh ਨੇ। ਇੱਦਾਂ ਦਾ ਉਸ ਚਲਾਨ ਦੇ ਵਿੱਚ ਸਾਰਾ ਕੁਝ ਹੈਗਾ। ਬਾਅਦ ਵਿੱਚ ਅਰੈਸਟ ਕੀਤਾ ਗਿਆ amritpal singh ਤੇ ਪਪਲਪ੍ਰੀਤ ਸਿੰਘ ਹੋਰਾਂ ਨੂੰ ਤੇ ਹੋਰ ਜਿਹੜੇ ਸੰਗੀ ਸਾਥੀ ਸੀਗੇ ਦਲਜੀਤ ਸਿੰਘ ਕਲਸੀ, pardhan mantri bajeke ਤੇ ਹੋਰ ਜਿੰਨੇ ਵੀ ਸਾਰੇ ਸਿੰਘ ਹੈਗੇ ਆ। 10 ਜਣੇ dibrugarh ਦੀ ਜੇਲ੍ਹ ਦੇ ਅੰਦਰ ਬੰਦ ਸੀਗੇ। ਉਹਨਾਂ ਵਿੱਚੋਂ ਫਿਰ ਆਪਾਂ ਦੇਖਿਆ ਕਿ NSA ਇੱਕ ਵਾਰ ਲੱਗੀ, NSA ਦੂਈ ਵਾਰ ਫੇਰ ਲਾਤੀ। ਉਸ ਤੋਂ ਬਾਅਦ ਹੁਣ ਐਤਕੀ NSA 9 ਜਣਿਆਂ ਤੇ ਤਾਂ ਨਹੀਂ ਲਾਈ, ਉਹਨਾਂ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿੱਤਾ 9 ਜਣਿਆਂ ਨੂੰ ਔਰ amritpal singh ਇਸ ਵੇਲੇ dibrugarh ਦੀ ਜੇਲ੍ਹ ਦੇ ਅੰਦਰ ਬੰਦ ਹੈ, ਜੋ ਇਸ ਵੇਲੇ ਦੀ ਤਾਜ਼ਾ ਸਥਿਤੀ ਹੈਗੀ ਆ। ਸੋ ਉਸ ਕੇਸ ਦੇ ਵਿੱਚ ਚਲਾਨ ਪੇਸ਼ ਹੁੰਦਾ, ਕੋਰਟ ਦੇ ਵਿੱਚ ਚਲਾਨ ਪੇਸ਼ ਹੁੰਦਾ ਹੈਗਾ ਤਾਂ ਇਹਦਾ ਭਾਵ ਕਿ ਉਸ ਵੇਲੇ ਫਿਰ ਅਦਾਲਤ ਦੇ ਵਿੱਚ ਮਾਮਲੇ ਦੀ ਸੁਣਵਾਈ ਸ਼ੁਰੂ ਹੋ ਜਾਂਦੀ ਆ, ਗਵਾਹੀਆਂ ਹੋਣਗੀਆਂ, ਸਬੂਤ ਪੇਸ਼ ਕੀਤੇ ਜਾਣਗੇ ਤੇ ਹੋਰ ਸਾਰਾ ਕੁਝ ਜੋ ਵੀ ਹੈਗਾ ਉਹ ਹੋਊਗਾ। ਹੁਣ ਜਦੋਂ ਇੱਥੇ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਉਹਨਾਂ ਨੂੰ ਅੱਜ, ਤਾਂ pardhan mantri bajeke ਨੂੰ ਅੱਜ ਫਿਰ ਕੋਰਟ ਦੇ ਵਿੱਚ ਉਹ ਸਾਰਾ ਕੁਝ ਕਿਉਂ ਕਹਿਣਾ ਪਿਆ? ਕਿਉਂਕਿ ਪਿਛਲੇ ਦਿਨੀ ਮੀਡੀਆ ਦੇ ਇੱਕ ਬਹੁਤ ਵੱਡੇ ਹਿੱਸੇ ਨੇ ਬਕਾਇਦਾ ਜੋ ਚਲਾਨ ਪੇਸ਼ ਕੀਤਾ ਗਿਆ ਕਿ ਉਹਦੇ ਵਿੱਚ ਨਾ ਬਕਾਇਦਾ ਕਾਗਜ਼ ਦਿਖਾਇਆ ਜਾ ਰਿਹਾ ਸੀਗਾ ਮੀਡੀਆ ਦੇ ਵਿੱਚ, ਕਹਿੰਦੇ ਆ ਵੇਖੋ ਇਹਦੇ ਵਿੱਚ ਲਿਖਿਆ ਹੋਇਆ ਇੱਦਾਂ, ਇਹਦੇ ਵਿੱਚ ਇੱਦਾਂ ਲਿਖਿਆ ਹੋਇਆ। ਅੱਛਾ, ਮੈਂ ਵੀ ਬਹੁਤ ਸਾਰੇ ਕੇਸ ਭੁਗਤੇ ਆ, ਹੋਰ ਵੀ ਬਹੁਤ ਸਾਰੇ ਸੱਜਣਾਂ ਨੇ ਕੇਸ ਭੁਗਤੇ ਹੋਣਗੇ ਔਰ ਜ਼ਿਆਦਾ ਵਕੀਲ ਦੱਸ ਸਕਦੇ ਆ ਇਹ ਤੋਂ ਬਿਹਤਰ, ਤੇ ਹੋਰ ਬਹੁਤ ਸਾਰੇ ਜਿਹੜੇ ਮਾਹਰ ਹੈਗੇ ਆ ਉਹ ਦੱਸ ਸਕਦੇ ਆ। ਜਦੋਂ ਨਾ ਤੁਸੀਂ ਜੇਲ੍ਹ ਦੇ ਵਿੱਚ ਹੁੰਦੇ ਹੋ ਜਾਂ ਤੁਸੀਂ ਜੇਲ੍ਹ ਤੋਂ ਬਾਹਰ ਵੀ ਹੁੰਦੇ ਹੋ, ਤੁਹਾਡੀ ਜ਼ਮਾਨਤ ਹੋ ਜਾਂਦੀ ਹੈ ਕਿਸੇ ਵੀ ਕੇਸ ਦੇ ਵਿੱਚ, ਤਾਂ ਤੁਸੀਂ ਜੇਲ੍ਹ ਤੋਂ ਬਾਹਰ ਹੁੰਦੇ ਹੋ ਉਸ ਵੇਲੇ, ਤਾਂ ਫਿਰ ਉਸ ਤੋਂ ਬਾਅਦ ਜਦੋਂ ਤੁਹਾਡੇ ਖਿਲਾਫ ਕੋਰਟ ਦੇ ਵਿੱਚ ਚਲਾਨ ਪੇਸ਼ ਕੀਤਾ ਜਾਂਦਾ ਹੈ ਤਾਂ ਉਹਦੇ ਵਿੱਚ ਵੀ ਲੈ ਵੀ ਮੈਂ ਤਾਂ ਅੱਜ ਤੱਕ ਕਦੀ ਇੱਦਾਂ ਦਾ ਸੁਣਿਆ ਨਹੀਂ ਹੈਗਾ ਕਿ ਜੇਲ੍ਹ ਦੇ ਵਿੱਚ ਕੋਈ ਬੰਦਾ ਰਹਿੰਦਾ ਹੈਗਾ ਤਾਂ ਜੇਲ੍ਹ ਦੇ ਵਿੱਚ ਉਹ ਕਿਸੇ ਦੇ ਨਾਲ ਗੱਲਬਾਤ ਕਰਦਾ ਆ, ਜਾਂ ਜੇਲ੍ਹ ਦੇ ਵਿੱਚ ਉਹ ਕੀ ਖਾ ਲਿਆ ਉਹਨੇ ਤੇ ਕੀ ਪੀ ਲਿਆ ਉਹਨੇ, ਕੀ ਪਾ ਲਿਆ ਤੇ ਕੀ ਨਾ ਪਾ ਲਿਆ ਹੈਗਾ। ਇੱਦਾਂ ਦਾ ਮੈਂ ਅੱਜ ਤੱਕ ਵੈਸੇ ਕੋਰਟ ਦੇ ਵਿੱਚ ਨਹੀਂ ਦੇਖਿਆ ਹੈਗਾ ਵੀ ਕੋਈ ਇੱਦਾਂ ਦਾ ਚਲਾਨ ਪੇਸ਼ ਹੁੰਦਾ ਹੈਗਾ ਕੋਰਟ ਦੇ ਵਿੱਚ ਤੇ ਉੱਥੇ ਇੱਦਾਂ ਦਾ ਜ਼ਿਕਰ ਕੀਤਾ ਹੁੰਦਾ ਆ। ਇਸ ਤੋਂ ਇਲਾਵਾ ਫਿਰ ਜਿਹੜੀ ਚਾਰਜ ਸ਼ੀਟ ਆ ਉਹ ਕਿਸੇ ਹੋਰ ਮਹੀਨੇ ਕੋਰਟ ਦੇ ਵਿੱਚ ਦਾਖਲ ਹੋ ਰਹੀ ਹੋਵੇ ਔਰ ਉਸ ਤੋਂ ਬਾਅਦ ਉਹਦਾ ਪ੍ਰਚਾਰ ਤੇ ਪ੍ਰਸਾਰ ਉਹਦਾ ਕਿਸੇ ਹੋਰ ਮਹੀਨੇ ਹੋਣ ਡਿਆ ਹੋਵੇ, ਜਿਵੇਂ ਚਲਾਨ ਕਿਸੇ ਵੇਲੇ ਪੇਸ਼ ਹੋਣ ਡਿਆ ਆ ਔਰ ਉਹਦਾ ਜਿਹੜਾ ਹੈਗਾ ਉਹਦੀ ਚਰਚਾ ਜਿਹੜੀ ਆ ਉਹ ਕਿਸੇ ਹੋਰ ਵੇਲੇ ਹੋ ਰਹੀ ਹੈ। ਸੋ ਜਦੋਂ ਕਿਸੇ ਹੋਰ ਵੇਲੇ ਹੋਣ ਡਈ ਆ, ਇਹੀ ਇੱਕ ਅਹਿਮ ਗੱਲ ਸੀਗੀ ਜਿਹੜੀ ਕਰਨ ਵਾਸਤੇ ਦਰਸ਼ਕੋ ਮੈਂ ਤੁਹਾਡੇ ਰੂਬਰੂ ਹੋਇਆ। ਦੇਖੋ, ਅੱਜ ਜਿਹੜੀਆਂ ਮੈਂ ਗੱਲਾਂ ਕਰਨ ਡਿਆ ਨਾ, amritpal singh ਦੇ ਸਮਰਥਕ ਹੋਣਾ ਜਾਂ amritpal singh ਦੇ ਸਮਰਥਕ ਨਾ ਹੋਣਾ, ਬਹੁਤ ਸਾਰਾ, ਕਿਉਂਕਿ ਆਪਾਂ ਵੇਖਦੇ ਹਾਂ ਤਕਰੀਬਨ ਜ਼ਰੂਰੀ ਨਹੀਂ ਹੁੰਦਾ ਹੈਗਾ ਕਿ ਕੋਈ ਇੱਕ ਇੱਦਾਂ ਦਾ ਸ਼ਖਸ ਜਿਹਦੇ ਸਾਰੇ ਜਾਣੇ ਉਹਦੇ ਹੱਕ ਦੇ ਵਿੱਚ ਹੀ ਹੋਣ, ਇੱਦਾਂ ਕਦੇ ਵੀ ਨਹੀਂ ਹੁੰਦਾ ਹੈਗਾ। ਬਹੁਤ ਸਾਰੇ ਸੱਜਣ ਉਹਦੇ ਵਿਰੋਧ ਵਿੱਚ ਹੁੰਦੇ ਆ, ਬਹੁਤ ਸਾਰੇ ਸੱਜਣ ਉਹਦੇ ਹਮਾਇਤੀ ਹੁੰਦੇ ਆ, ਬਹੁਤ ਸਾਰੇ ਸੱਜਣ ਐਨ ਬਿਲਕੁਲ ਚੱਟਾਨ ਦੇ ਵਾਂਗ ਅਗਲੇ ਦੇ ਨਾਲ ਖੜ੍ਹੇ ਹੁੰਦੇ ਆ, ਔਰ ਕਈ ਸੱਜਣ ਚੁੱਪ ਕਰਕੇ ਬੈਠੇ ਹੁੰਦੇ ਆ, ਔਰ ਕਈ ਸੱਜਣ ਬਿਲਕੁਲ ਵਿਰੋਧ ਦੇ ਵਿੱਚ ਐਨ ਤਣ ਕੇ ਖੜ੍ਹੇ ਹੁੰਦੇ ਆ। ਸੋ ਇੱਦਾਂ ਹੀ ਹੁੰਦਾ ਹੈਗਾ। ਸੋ ਇਸ ਮਾਮਲੇ ਵਿੱਚ ਵੀ ਇੱਦਾਂ ਹੀ ਹੈਗਾ। amritpal singh ਦੇ ਸੰਬੰਧ ਵਿੱਚ ਬਹੁਤ ਸਾਰੇ ਸੱਜਣ ਹਮਾਇਤੀ ਹੈ, ਬਹੁਤ ਸਾਰੇ ਸੱਜਣ ਕਹਿੰਦੇ ਕਿ ਨਹੀਂ, ਜਿਹੜੀ ਸੋਚ ਨੂੰ ਲੈ ਕੇ amritpal singh ਤੁਰਿਆ ਸੀ ਉਹ ਆਪਣੀ ਸੋਚ ਨੂੰ ਛੱਡ ਚੁੱਕਾ ਹੈ। amritpal singh ਬਾਗੀ ਰੁੱਖ ਅਖਤਿਆਰ ਕਰਕੇ ਤੁਰਿਆ ਸੀਗਾ। ਅੱਜ ਉਹ ਭਾਰਤ ਦਾ ਜਿਹੜਾ ਸੰਵਿਧਾਨ ਹੈਗਾ, ਭਾਵ ਕਿ ਜਿਹੜਾ ਵੋਟ ਤੰਤਰ ਹੈਗਾ, ਉਹਦੇ ਦਾਇਰੇ ਵਿੱਚ ਰਹਿ ਕੇ ਤੇ ਉਹ ਆਪਣੀ ਇੱਕ ਸਿਆਸੀ ਪਾਰਟੀ ਬਣਾ ਲਈ ਹੈ, ਇਲੈਕਸ਼ਨ ਲੜੇ ਜਾ ਰਹੇ ਹੈ ਔਰ ਇਲੈਕਸ਼ਨ ਲੜ ਕੇ ਜਿੱਤੇ ਵੀ ਹੈ। ਸੋ ਹਾਲਾਂਕਿ ਮੈਂ ਉਧਰਲੇ ਪਾਸੇ ਨੂੰ ਜ਼ਿਆਦਾ ਨਹੀਂ ਜਾਣਾ ਹੈਗਾ, ਕਿਉਂਕਿ amritpal singh ਨੇ ਇੱਦਾਂ ਵੀ ਕਿਹਾ ਸੀਗਾ ਕਿ ਸਾਨੂੰ ਕੋਈ ਵੀ ਰਾਹ ਚੁਣਨਾ ਪਵੇ ਤਾਂ ਰਾਹ ਚੁਣਨ ਵਿੱਚ ਕੋਈ ਹਰਜ਼ ਨਹੀਂ ਹੁੰਦਾ ਹੈਗਾ। ਤੁਹਾਡਾ ਨਿਸ਼ਾਨਾ, ਆਪਣੀ ਮੰਜ਼ਿਲ ਜਿਹੜੀ ਆ ਤੁਸੀਂ ਤੈਅ ਕੀਤੀ ਹੁੰਦੀ ਆ, ਉਧਰ ਨੂੰ ਹੀ ਵਧਣਾ ਹੁੰਦਾ ਤੁਸੀਂ। ਸੋ ਉਧਰ ਨੂੰ ਵਧਣ ਦੇ ਵਾਸਤੇ ਰਸਤੇ ਵਿੱਚ ਜਿੰਨੇ ਵੀ ਟੂਲਸ ਹੁੰਦੇ ਹੈਗੇ ਆ, ਉਹ ਤੁਹਾਨੂੰ ਇਸਤੇਮਾਲ ਕਰ ਲੈਣੇ ਚਾਹੀਦੇ ਆ। ਹੁਣ ਮੈਂ ਇੱਦਾਂ ਦੀਆਂ ਗੱਲਾਂ ਕਰਕੇ ਜ਼ਿਆਦਾ ਉਸ ਪਾਸੇ ਨੂੰ ਨਹੀਂ ਜਾਣਾ ਹੈਗਾ ਵੀ amritpal singh ਦੀ ਹਮਾਇਤ ਜਾਂ amritpal singh ਦਾ ਵਿਰੋਧ, ਪਰ ਆ ਜਾ ਕੇ ਇੱਕ ਗੱਲ ਜ਼ਰੂਰ ਹੈਗੀ ਆ, amritpal singh ਦੇ ਭਾਵੇਂ ਵਿਰੋਧੀ ਹੋਣ ਤੇ ਭਾਵੇਂ amritpal singh ਦੇ ਹਮਾਇਤੀ ਤੇ ਭਾਵੇਂ ਵਿਰੋਧੀ ਵੀ ਕਿਉਂ ਨਾ ਹੋਣ, ਮੈਂ ਵਿਰੋਧੀ ਲਫ਼ਜ਼ ਤਾਂ ਬਾਰ-ਬਾਰ ਜ਼ੋਰ ਦੇ ਕੇ ਬੋਲਦਾ ਹੈਗਾ, ਜਦੋਂ ਨਾ ਅਦਾਲਤ ਦੇ ਵਿੱਚ ਜਿਹਦੇ ਨਾਲ ਸਾਡੇ ਵਿਚਾਰਧਾਰਕ ਵੱਖਰੇਵੇਂ ਹੈਗੇ ਆ, ਜਾਂ ਜਿਹਦੇ ਨਾਲ ਆਪਾਂ ਤੁਰਨਾ ਨਹੀਂ ਚਾਹੁੰਦੇ, ਜਾਂ ਜਿਹੜਾ ਸਾਨੂੰ ਲੱਗਦਾ ਕਿ ਇਹ ਠੀਕ ਨਹੀਂ ਹੈ, ਜਿੱਦਾਂ ਵੀ ਹੈਗਾ ਆ ਜਾ ਕੇ, ਪਰ ਜਦੋਂ ਨਾ ਅਦਾਲਤੀ ਪ੍ਰਕਿਰਿਆ ਦੇ ਵਿੱਚ ਜਦੋਂ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਹੋਣ, ਜਦੋਂ ਪੁਲਿਸ ਵੱਲੋਂ ਜਾਂ ਹਕੂਮਤਾਂ ਦੇ ਵੱਲੋਂ ਜਦੋਂ ਧੱਕਾ ਤੇ ਵਧੀਕੀ ਹੋ ਰਹੀ ਹੋਵੇ, ਉਹ ਤੇ ਭਾਵੇਂ ਮੈਨੂੰ ਲੱਗਦਾ ਕਿ ਕਿਸੇ ਦੁਸ਼ਮਣ ਦੇ ਨਾਲ ਵੀ ਹੋਣ ਡਈ ਹੋਵੇ, ਤਾਂ ਮੈਨੂੰ ਲੱਗਦਾ ਕਿ ਉਸ ਵੇਲੇ ਘੱਟੋ ਘੱਟ ਕਾਨੂੰਨ ਦਾ, ਵਿਧੀ ਵਿਧਾਨ ਦਾ, ਸੰਵਿਧਾਨ ਦਾ ਹਵਾਲਾ ਦੇ ਕੇ ਗੱਲ ਤਾਂ ਜ਼ਰੂਰ ਕੀਤੀ ਜਾ ਸਕਦੀ ਹੈ ਨਾ। ਔਰ ਉਹ ਗੱਲ ਕਰ ਲੈਣੀ ਕਿਉਂ ਜ਼ਰੂਰੀ ਹੁੰਦੀ ਹੈ ਭਲਾ? ਉਹ ਇਸ ਕਰਕੇ ਕਰ ਲੈਣੀ ਜ਼ਰੂਰੀ ਹੁੰਦੀ ਹੈ ਕਿ ਆਪਾਂ, ਮੈਂ ਗੱਲ ਕਰਨ ਲੱਗਾ ਭਈ ਆਪਾਂ ਇਹ ਜਿਹੜਾ ਭਾਵੇਂ ਤੁਹਾਡਾ ਦੁਸ਼ਮਣ ਵੀ ਕਿਉਂ ਨਾ ਹੋਵੇ, ਭਈ ਆਪਾਂ ਇਹਦੇ ਭਾਵੇਂ ਹਮਾਇਤੀ ਨਹੀਂ ਹੈਗੇ, ਪਰ ਜਿਸ ਤਰੀਕੇ ਦੇ ਨਾਲ ਧੱਜੀਆਂ ਉਡਾ ਕੇ ਕਾਨੂੰਨ ਦੀਆਂ, ਵਿਧੀ ਵਿਧਾਨ ਦੀਆਂ, ਸੰਵਿਧਾਨ ਦੀਆਂ, ਕਾਨੂੰਨ ਨੂੰ ਛਿੱਕੇ ਦੇ ਉੱਪਰ ਟੰਗ ਕੇ ਇਹਦੇ ਖਿਲਾਫ ਇੱਕ ਮਾਹੌਲ ਸਿਰਜਿਆ ਜਾ ਰਿਹਾ, ਇੱਕ ਬਿਰਤਾਂਤ, ਇੱਕ ਨੈਰੇਟਿਵ ਘੜ ਕੇ ਤੇ ਲੋਕਾਂ ਦੇ ਮੂਹਰੇ ਰੱਖਿਆ ਜਾ ਰਿਹਾ, ਬਈ ਉਹ ਠੀਕ ਨਹੀਂ ਹੈਗਾ। ਭਾਵੇਂ ਸਾਡੇ ਵਿਚਾਰਧਾਰਕ ਵੱਖਰੇਵੇਂ ਆ, ਪਰ ਆਹ ਜਿਹੜੀ ਇੰਨੀ ਗੱਲ ਹੈਗੀ ਆ, ਮੈਨੂੰ ਲੱਗਦਾ ਕਿ ਇਹ ਕਰਨੀ। ਅੱਛਾ, ਹੁਣ ਤੁਸੀਂ ਸੋਚ ਕੇ ਵੇਖੋ ਵੀ ਜੇ ਕਿਸੇ ਦੇ ਕੋਲੋਂ ਇਹ ਗੱਲ ਕਹਾਤੀ ਜਾਵੇ, ਭਾਵੇਂ ਲਿਖਤੀ ਰੂਪ ਦੇ ਵਿੱਚ ਵੀ, ਆਪਾਂ ਸਾਰੇ ਜਿਨ੍ਹਾਂ ਨੇ ਕੇਸ ਭੁਗਤੇ ਆ, ਮੈਂ ਵੀ ਕੇਸ ਭੁਗਤਿਆ, ਮੇਰੀ ਵੀ ਅੱਜ ਤਰੀਕ ਸੀਗੀ ਇੱਕ ਕੇਸ ਦੇ ਵਿੱਚ ਤੇ ਮੈਂ ਅੱਜ ਉੱਥੇ ਜਾ ਨਹੀਂ ਸਕਿਆ ਕਿਸੇ ਕਾਰਨ ਦੇ ਕਰਕੇ, ਤੇ ਕੋਈ ਖਾਸ ਕੋਈ ਕਾਰਨ ਬਹੁਤ ਜ਼ਿਆਦਾ ਇੱਦਾਂ ਦਾ ਬਣ ਗਿਆ, ਤੇ ਚਲੋ ਖੈਰ ਜਦੋਂ ਨਾ ਤੁਸੀਂ ਜੇਲ੍ਹਾਂ ਦੇ ਵਿੱਚ ਹੁੰਦੇ ਹੋ, ਬਹੁਤ ਕੁਝ ਜਦੋਂ ਭੁਗਤਿਆ ਹੁੰਦਾ ਆਪ, ਤਾਂ ਤੁਸੀਂ ਦੇਖੋ ਪੁਲਿਸ ਦੇ ਵੱਲੋਂ ਜਿਹੜੀ ਕਹਾਣੀ ਘੜੀ ਜਾਂਦੀ ਹੈ, ਤੁਹਾਨੂੰ ਅਰੈਸਟ ਕਿਤਿਓਂ ਕੀਤਾ ਹੁੰਦਾ, ਤੁਹਾਡੀ ਅਰੈਸਟ ਦਿਖਾਈ ਕਿਤਿਓਂ ਜਾਂਦੀ ਹੁੰਦੀ ਹੈ, ਹੁੰਦਾ ਨਾ ਇੱਦਾਂ, ਆਪਾਂ ਸਾਰੇ ਜਣੇ ਜਾਣਦੇ ਹਾਂ। ਇਸ ਤੋਂ ਇਲਾਵਾ ਜਿਹੜਾ ਪੁਲਿਸ ਚਲਾਨ ਪੇਸ਼ ਕਰਦੀ ਹੈ ਕੋਰਟ ਦੇ ਵਿੱਚ, ਉਹ ਚਲਾਨ ਜਿਹੜਾ ਹੁੰਦਾ ਹੈਗਾ ਸਾਰੀ ਕਹਾਣੀ ਹੁੰਦੀ ਹੈ ਉਸ ਕੇਸ ਦੇ ਨਾਲ ਜੁੜੀ ਹੋਈ, ਉਹਦੇ ਵਿੱਚ ਬਹੁਤ ਸਾਰੀਆਂ ਕਮੀਆਂ, ਬਹੁਤ ਸਾਰੀਆਂ ਖਾਮੀਆਂ ਹੁੰਦੀਆਂ, ਬਹੁਤ ਕੁਝ ਇੱਦਾਂ ਦਾ ਹੁੰਦਾ ਹੈਗਾ ਜਿਹੜਾ ਕੋਰਟ ਦੇ ਵਿੱਚ ਜਦੋਂ ਜਾਂਦਾ ਆ, ਜਦੋਂ ਕੋਰਟ ਦੇ ਵਿੱਚ ਸੁਣਵਾਈ ਹੁੰਦੀ ਹੈ ਮਾਮਲੇ ਦੀ, ਤਾਂ ਉਸ ਵੇਲੇ ਬਹੁਤ ਸਾਰੀਆਂ ਚੀਜ਼ਾਂ, ਬਹੁਤ ਸਾਰੀਆਂ ਧਾਰਾਵਾਂ ਇੱਦਾਂ ਦੀਆਂ ਹੁੰਦੀਆਂ ਜਿਹੜੀ ਪੁਲਿਸ ਨੇ ਤੁਹਾਡੇ 'ਤੇ ਲਾਤੀਆਂ ਹੁੰਦੀਆਂ, ਉਹ ਜਾਂਦੇ ਹੀ ਕਈ ਵਾਰੀ ਟੁੱਟ ਜਾਂਦੀਆਂ ਆ, ਪਹਿਲੀ ਦੂਜੀ ਸੁਣਵਾਈ ਦੇ ਉੱਪਰ ਹੀ ਟੁੱਟ ਜਾਂਦੀਆਂ। ਬਹੁਤ ਵਾਰੀ ਬਹੁਤ ਕੁਝ ਇੱਦਾਂ ਹੁੰਦਾ ਹੈ। ਔਰ ਕਈ ਵਾਰ ਮੈਨੂੰ ਲੱਗਦਾ ਕਿ ਜਦੋਂ ਤੁਸੀਂ ਜੇਲ੍ਹ ਦੇ ਅੰਦਰ ਹੁੰਦੇ ਹੋ, ਤੁਹਾਡੀ ਜ਼ਮਾਨਤ ਹੋਣੀ ਹੁੰਦੀ ਹੈ, ਅਤੇ ਕਈ ਵਾਰ ਵਕੀਲ ਉੱਥੇ ਜਦੋਂ ਤੁਹਾਡੀ ਸੁਣਵਾਈ ਕਰਦੇ ਆ ਕੇਸ ਦੀ, ਜੱਜ ਦੇ ਮੂਹਰੇ ਜਦੋਂ ਆਪਣਾ ਪੱਖ ਰੱਖਦੇ ਆ ਤੁਹਾਡਾ, ਤਾਂ ਉਸ ਵੇਲੇ ਬਹੁਤ ਸਾਰੀਆਂ ਚੀਜ਼ਾਂ ਉਸ ਵੇਲੇ ਝੜ ਜਾਂਦੀਆਂ ਆ ਉਹ। ਸੋ ਪੁਲਿਸ ਦੀ ਕਹਾਣੀ ਵਿੱਚ ਕਿੰਨੀ ਕੁ ਸੱਚਾਈ ਹੁੰਦੀ ਹੈ, ਉਹ ਸਾਡੇ ਲੋਕਾਂ ਨੂੰ ਜਿਹੜੇ ਸੰਘਰਸ਼ਾਂ ਦੇ ਰਾਹ ਦੇ ਉੱਤੇ ਪਏ ਹੋਏ ਆ, ਮੈਨੂੰ ਲੱਗਦਾ ਕਿ ਉਹਨਾਂ ਨੂੰ ਇਹ ਸਾਰੇ ਕਾਸੇ ਦਾ ਜ਼ਰੂਰ ਪਤਾ ਹੋਣਾ ਚਾਹੀਦਾ। ਸੋ ਇਹ ਸਾਰੀਆਂ ਗੱਲਾਂ ਕਰਕੇ ਮੈਂ ਕੇਵਲ ਤੇ ਕੇਵਲ ਇਹ ਕਹਿਣਾ ਚਾਹੁੰਦਾ ਹਾਂ, ਮੈਂ ਕਿਸੇ ਨੂੰ ਵੀ ਇਹ ਨਹੀਂ ਕਹਿਣਾ ਚਾਹੁੰਦਾ ਹੈਗਾ ਕਿ ਜੇ ਕੋਈ amritpal singh ਦਾ ਵਿਰੋਧੀ ਆ ਜਾਂ amritpal singh ਦੇ ਕਿਸੇ ਦੇ ਨਾਲ ਵਿਚਾਰਧਾਰਕ ਵਖਰੇਵੇਂ ਹੈ ਜਾਂ amritpal singh ਦੇ ਕੰਮ ਕਰਨ ਦਾ ਸਟਾਈਲ, ਤਰੀਕਾ ਕਿਸੇ ਨੂੰ ਪਸੰਦ ਨਹੀਂ ਹੈਗਾ, ਮੈਂ ਨਹੀਂ ਕਹਿੰਦਾ ਹੈਗਾ ਕਿ ਤੁਸੀਂ ਜ਼ਰੂਰ ਅਗਲੇ ਦੇ ਨਾਲ ਹੀ ਖੜੋ, ਪਰ ਗੱਲ ਇਹ ਆ ਵੀ ਅਗਲੇ ਦੇ ਪ੍ਰਤੀ, ਕਿਸੇ ਦੇ ਵੀ ਪ੍ਰਤੀ ਜੋ ਰਵੱਈਆ ਪ੍ਰਸ਼ਾਸਨ ਦਾ, ਹਕੂਮਤਾਂ ਦਾ ਹੁੰਦਾ ਆ, ਉਹ ਜਿਹੜਾ ਰਵੱਈਆ ਹੁੰਦਾ ਹੈਗਾ ਉਹਨੂੰ ਤੇ ਘੱਟੋ ਘੱਟ ਜ਼ਰੂਰ ਵੇਖਣਾ ਚਾਹੀਦਾ ਹੈ ਨਾ ਵੀ ਉਹ ਰਵੱਈਆ ਕੀ ਠੀਕ ਹੈ। ਜੇ ਠੀਕ ਨਹੀਂ ਹੈ ਤਾਂ ਇੱਕ ਆਵਾਜ਼ ਦੇ ਵਿੱਚ ਜਾਂ ਇੱਕ ਦੋ ਲਾਈਨਾਂ ਵਿੱਚ ਕੁਛ ਨਾ ਕੁਛ ਲਿਖਿਆ ਤੇ ਜਾ ਸਕਦਾ। ਸੋਸ਼ਲ ਮੀਡੀਆ ਦਾ ਯੁੱਗ ਹੈਗਾ, ਜਦੋਂ ਤੁਸੀਂ ਜੇਲ੍ਹ ਦੇ ਅੰਦਰ ਹੁੰਦੇ ਹੋ ਤਾਂ ਉਸ ਵੇਲੇ ਹਾਲਾਤ ਕਿਵੇਂ ਦੇ ਹੁੰਦੇ ਹੈਗੇ ਆ, ਬਾਹਰ ਕੁਝ ਹੁੰਦਾ ਹੈਗਾ, ਜਿਹੜੇ ਤੁਹਾਨੂੰ ਵਿੱਚ ਮਿਲਣ ਗਿਲਣ ਵਾਲੇ ਹੁੰਦੇ ਆ ਉਹ ਕੁਝ ਕਹਿਣ ਡੇ ਹੁੰਦੇ ਆ, ਅਗਲਾ ਕੁਝ ਕਹਿਣ ਡਿਆ ਹੁੰਦਾ। ਕਈ ਵਾਰੀ ਪਰਿਵਾਰਕ ਮੈਂਬਰ, ਜ਼ਰੂਰੀ ਨਹੀਂ ਹੈਗਾ ਕਿ ਪਰਿਵਾਰਕ ਮੈਂਬਰ ਸਾਰਿਆਂ ਦੇ ਉਹ ਵੀ ਉਹਨਾਂ ਰਾਹਾਂ ਦੇ ਹੀ ਪੰਧੀ ਜ਼ਰੂਰ ਹੋਣ ਹੀ, ਇਹ ਵੀ ਗੱਲ ਕੋਈ ਜ਼ਰੂਰੀ ਨਹੀਂ ਹੁੰਦੀ। ਔਰ ਕਈ ਵਾਰ ਜ਼ਰੂਰੀ ਵੀ ਨਹੀਂ ਹੁੰਦਾ ਕਿ ਪਰਿਵਾਰਕ ਮੈਂਬਰਾਂ ਨੂੰ ਵੀ ਉਹਦੇ ਵਾਂਗ ਪੂਰੀ ਗੱਲ ਕਰਨੀ ਆਉਂਦੀ ਹੋਵੇ ਔਰ ਆਪਦਾ ਜਿਹੜਾ ਪੱਖ ਹੈਗਾ ਉਹਨੂੰ ਬੜੇ ਵਧੀਆ ਤਰੀਕੇ ਦੇ ਨਾਲ ਰੱਖਣਾ ਆਉਂਦਾ ਹੋਵੇ, ਇਹ ਵੀ ਕੋਈ ਜ਼ਰੂਰੀ ਨਹੀਂ ਹੁੰਦਾ। ਤੁਸੀਂ ਦੇਖੋ ਪਿੱਛੇ ਝਾਤ ਮਾਰ ਕੇ ਬਹੁਤ ਸਾਰੇ ਲੋਕਾਂ ਨੇ, ਬਹੁਤ ਸਾਰੇ ਗੁਰੂ ਪਿਆਰੇ ਸਿੰਘਾਂ ਨੇ ਵੱਡੀਆਂ ਵੱਡੀਆਂ ਮਹਾਨ ਕੁਰਬਾਨੀਆਂ ਕੀਤੀਆਂ, ਅੱਜ ਵੀ ਹੈਗੇ ਆ। ਔਰ ਤੁਸੀਂ ਕਈ ਵਾਰ ਜਾ ਕੇ ਉਹਨਾਂ ਦੇ ਨਾਲ ਸਵਾਲ ਜਵਾਬ ਕਰੋ, ਮੈਂ ਐਜ਼ ਆ ਪੱਤਰਕਾਰ ਕਈ ਵਾਰ ਕਈਆਂ ਦੇ ਨਾਲ ਗੱਲ ਕਰਦਾ, ਉਹਨਾਂ ਨੂੰ ਆਪਦਾ ਕਈ ਵਾਰ ਪੱਖ ਰੱਖਣਾ ਨਹੀਂ ਆਉਂਦਾ ਹੈਗਾ। ਕੁਰਬਾਨੀਆਂ ਬਹੁਤ ਵੱਡੀਆਂ ਨੇ, ਪਰ ਉਹਨਾਂ ਨੂੰ ਆਪਣੇ ਲਫ਼ਜ਼ਾਂ ਦੇ ਰਾਹੀਂ ਉਹਨੂੰ ਬਿਆਨ ਨਹੀਂ ਕਰਨਾ ਆਉਂਦਾ ਹੁੰਦਾ। ਕਈ ਵਾਰ ਬਹੁਤ ਸਾਰੇ ਤੁਹਾਨੂੰ ਸੱਜਣ ਇੱਦਾਂ ਦੇ ਮਿਲਣਗੇ, ਪਰਿਵਾਰਕ ਜੀ ਉਸ ਸੰਘਰਸ਼ ਦੇ ਨਾਲ ਸਹਿਮਤ ਨਹੀਂ, ਉਹ ਸਗੋਂ ਰੋਕਣ ਡੇ ਹੁੰਦੇ ਆ ਆਪਣੇ ਪੁੱਤ ਨੂੰ, ਆਪਣੇ ਬੱਚੇ ਨੂੰ ਜਾਂ ਆਪਣੇ ਪਿਓ ਨੂੰ ਕੋਈ ਰੋਕਣ ਡਿਆ, ਬਾਪੂ ਛੱਡ ਕਿਹੜੇ ਕੰਮਾਂ 'ਚ ਪਿਆ, ਕੋਈ ਘਰ ਦੀ ਆਪਦੇ ਪਤੀ ਨੂੰ ਰੋਕਣ ਡਈ ਹੁੰਦੀ ਆ ਭਈ ਨਹੀਂ ਤੂੰ ਕਿਹੜੇ ਕੰਮਾਂ ਵਿੱਚ ਛੱਡ ਪਰਾਂ, ਆਪਾਂ ਇਹਨਾਂ ਗੱਲਾਂ ਤੋਂ ਕੀ ਲੈਣਾ ਦੇਣਾ, ਹੈ ਨਾ। ਸੋ ਇਹ ਸਾਰਾ ਕੁਝ ਵੀ ਜ਼ਰੂਰੀ ਨਹੀਂ ਹੁੰਦਾ। ਇਸ ਤੋਂ ਇਲਾਵਾ ਹੋਰ ਵੀ ਤੁਸੀਂ ਦੇਖੋ ਜੇਲ੍ਹਾਂ ਦੀਆਂ ਚਾਰ ਦੀਵਾਰੀਆਂ ਦੇ ਅੰਦਰ ਜਿਹੜੇ ਜਿਹੜੇ ਵੀ ਸਿੰਘ ਬੰਦ ਹੈਗੇ ਆ, ਕਈ ਵਾਰ ਉਹਨਾਂ ਦੇ ਨਾਲ ਮੁਲਾਕਾਤ ਕਰਨ ਵਾਲੇ ਅਗਲਾ ਅੰਦਰੋਂ ਸੁਨੇਹਾ ਕਿਸੇ ਹੋਰ ਰੂਪ ਦੇ ਵਿੱਚ ਦਿੰਦਾ, ਮੁਲਾਕਾਤ ਕਰਨ ਵਾਲਾ ਕਈ ਵਾਰ ਕੁਝ ਹੋਰ ਕਿਸੇ ਹੋਰ ਰੂਪ ਦੇ ਵਿੱਚ ਬਿਆਨ ਕਰਦਾ। ਹੁਣ ਗੱਲ ਇਹ ਆ ਵੀ ਜਦੋਂ ਅਗਲਾ ਬਾਹਰ ਹੋਊਗਾ ਜਾਂ ਅਗਲਾ ਜਦੋਂ ਆਪਣੀ ਸਟੇਟਮੈਂਟ ਆਪਣੀ ਜ਼ੁਬਾਨੀ ਜਦੋਂ ਦਊਗਾ, ਮੈਨੂੰ ਲੱਗਦਾ ਕਿ ਘੱਟੋ ਘੱਟ ਓਨਾ ਕੁ ਸਮਾਂ ਤੇ ਇੰਤਜ਼ਾਰ ਕਰਨਾ ਹੀ ਚਾਹੀਦਾ ਹੈ। ਕਿਸੇ ਦੇ ਖਿਲਾਫ ਵੀ ਕੁਝ ਵੀ ਬੋਲਣ ਤੋਂ ਗੁਰੇਜ਼ ਕਰਨਾ ਚਾਹੀਦਾ। ਮੈਂ ਤਾਂ ਇਹੀ ਗੱਲ ਕਹਿਣਾ, ਮੈਂ ਤਾਂ ਰੋਜ਼ਾਨਾ ਹੀ ਇਹ ਗੱਲ ਕਰਦਾ ਵੀ ਚਲੋ ਜੇ ਤੁਹਾਡੇ ਕਿਸੇ ਦੇ ਨਾਲ ਵਿਚਾਰਧਾਰਕ ਵਖਰੇਵੇਂ ਹੈ, ਜੇ ਤੁਹਾਨੂੰ ਲੱਗਦਾ ਕਿ ਨਹੀਂ ਇਹ ਤਰੀਕਾ ਮੈਨੂੰ ਪਸੰਦ ਨਹੀਂ ਹੈ ਜਾਂ ਇਹ ਬੰਦਾ ਹੀ ਮੈਨੂੰ ਪਸੰਦ ਨਹੀਂ ਹੈਗਾ, ਤਾਂ ਫਿਰ ਘੱਟੋ ਘੱਟ ਉਹਦੇ ਲਈ ਇਹ ਕੀਤਾ ਜਾ ਸਕਦਾ, ਜਿਹੜੇ ਹਮਾਇਤੀ ਆ ਉਹ ਵੀ, ਜਿਹੜੇ ਹਮਾਇਤੀ ਨਹੀਂ ਹੈਗੇ ਉਹ ਵੀ, ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀਆਂ, ਇੱਕ ਦੂਜੇ ਦੇ ਖਿਲਾਫ ਕੋਈ ਜ਼ਿਆਦਾ ਹੀ ਮਾੜੀ ਸ਼ਬਦਾਵਲੀ ਸੋਸ਼ਲ ਮੀਡੀਆ ਦੇ ਉੱਪਰ ਵਰਤਣ ਤੋਂ ਗੁਰੇਜ਼ ਕਰਨਾ ਚਾਹੀਦਾ। ਜੇ ਕੋਈ ਹਮਾਇਤੀ ਹੈ ਤੇ ਲੱਗਦਾ ਕਿ ਜਿਹਦੇ ਆਪਾਂ ਹਮਾਇਤੀ ਆ ਉਹ ਬਿਲਕੁਲ ਠੀਕ ਹੈ, ਜੇਲ੍ਹ ਦੇ ਅੰਦਰ ਬੰਦ ਹੈ, ਤਾਂ ਉਹਦੀ ਸੋਚ ਦੇ ਉੱਪਰ ਪਹਿਰਾ ਆਖੇ ਜੀ ਕੋਈ ਹੋਰ ਨਹੀਂ ਦੇਣ ਡਿਆ, ਹੋਰ ਕੋਈ ਕਿਉਂ ਦਊਗਾ ਭਲਾ, ਉਹ ਤੇ ਫਿਰ ਵਿਰੋਧੀ ਆ। ਪਹਿਰਾ ਤੇ ਤੁਸੀਂ ਦੇਣਾ ਹੈ ਨਾ, ਤੁਸੀਂ ਵਿਰੋਧ ਕਰਨਾ, ਤੁਸੀਂ ਕਿਸੇ ਦੇ ਦੁਆਲੇ ਹੋਣਾ, ਕਿਸੇ ਦੇ ਲਈ ਮੰਦੀ ਸ਼ਬਦਾਵਲੀ ਵਰਤਣ ਤੋਂ ਗੁਰੇਜ਼ ਕਰਕੇ ਸਗੋਂ ਤੁਸੀਂ ਉਸ ਸੋਚ ਦੇ ਉੱਪਰ ਪਹਿਰਾ ਦੇਣਾ ਹੁੰਦਾ, ਕਿਉਂਕਿ ਤੁਸੀਂ ਤੇ ਹਮਾਇਤੀ ਹੁੰਦੇ ਹੋ। ਔਰ ਮੈਨੂੰ ਲੱਗਦਾ ਕਿ ਜਿਹੜੇ ਵਿਰੋਧ ਕਰਨ ਦੇ ਹੁੰਦੇ ਆ ਔਰ ਉਹ ਵੀ ਇੱਦਾਂ ਹੀ ਆ, ਕਈ ਵਾਰ ਗੁਰੇਜ਼ ਕਰ ਲਓ, ਕਿਸੇ ਦਾ ਵਿਰੋਧ ਛੱਡ ਕੇ ਆਪਣੇ ਤੌਰ ਦੇ ਉੱਪਰ ਕੋਈ ਕੰਮ ਕੀਤੇ ਜਾਣ ਦੀ ਜ਼ਰੂਰਤ ਹੁੰਦੀ ਹੈ। ਮੈਨੂੰ ਲੱਗਦਾ ਕਿ ਇੱਕ ਪਾਸੇ ਸਿੱਖ ਇਹ ਗੱਲ ਕਹਿੰਦੇ ਆ ਕਿ ਅਸੀਂ ਇੱਥੇ ਗੁਲਾਮਾਂ ਵਰਗਾ ਜੀਵਨ ਬਸਰ ਕਰਨ ਡਏ ਆ, ਅਸੀਂ ਆਜ਼ਾਦ ਹੋਣਾ ਚਾਹੁੰਦੇ ਹਾਂ, ਅਸੀਂ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈਣਾ ਚਾਹੁੰਦੇ ਹਾਂ। ਸੋ ਮੈਨੂੰ ਲੱਗਦਾ ਕਿ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈਣ ਵਾਲੇ ਇਉਂ ਤਾਂ ਨਹੀਂ ਕਰਦੇ ਹੁੰਦੇ। ਉਹ ਤਾਂ ਫਿਰ ਜੇ ਲੱਗਦਾ ਕਿ ਕੋਈ, ਜੇ ਕਿਸੇ ਨੂੰ ਲੱਗਦਾ ਕਿ ਕੋਈ ਲੀਹੋਂ ਲਹਿ ਗਿਆ ਤਾਂ ਫਿਰ ਲਹਿ ਗਿਆ ਤਾਂ ਲਹਿ ਗਿਆ, ਕੋਈ ਧੱਕਾ ਤੇ ਹੈ ਨਹੀਂ ਨਾ, ਕੋਈ ਕਿਸੇ ਨੂੰ ਬੰਨ੍ਹ ਕੇ ਤੇ ਨਹੀਂ ਨਾ ਕਿਹਾ ਜਾ ਸਕਦਾ ਕਿ ਜ਼ਰੂਰ ਤੂੰ ਪਾਰ ਲੱਗੇ ਹੀ ਲੱਗ। ਜੇ ਕੋਈ ਲੱਗ ਗਿਆ ਵਾਹ ਭਲੀ, ਜੇ ਕੋਈ ਨਹੀਂ ਲੱਗਿਆ ਧੱਕਾ ਤਾਂ ਨਹੀਂ ਹੈਗਾ ਨਾ। ਇਹ ਇੱਕ ਪ੍ਰੀਖਿਆ ਹੁੰਦੀ ਆ, ਉਸ ਪ੍ਰੀਖਿਆ ਦੇ ਵਿੱਚ ਕਿਸੇ ਨੇ ਪਾਸ ਹੋਣਾ, ਕਿਸੇ ਨੇ ਫੇਲ ਹੋਣਾ। ਹੁਣ ਜੇ ਕੋਈ ਲੱਗਦਾ ਆ ਸਾਨੂੰ ਕਿ ਫੇਲ ਹੋਣ ਡਿਆ ਆ ਜਾਂ ਫੇਲ ਹੋ ਗਿਆ, ਤਾਂ ਉੱਥੇ ਕਿਲਕਾਰੀਆਂ ਮਾਰੀ ਜਾਣੀਆਂ, ਇਹ ਵੀ ਮੈਨੂੰ ਲੱਗਦਾ ਕਿ ਗੱਲ ਕੋਈ ਚੰਗੀ ਨਹੀਂ ਹੁੰਦੀ ਹੈਗੀ। ਗੱਲ ਇਹ ਆ ਵੀ ਆਪਣੇ ਆਪਣੇ ਕੰਮ ਵਧੀਆ ਤਰੀਕੇ ਨਾਲ ਕਰ ਲਓ, ਆਪਣੇ ਕੰਮ ਵਧੀਆ ਤਰੀਕੇ ਦੇ ਨਾਲ ਕਰਕੇ ਦੁਨੀਆ ਨੂੰ ਦੱਸੋ ਕਿ ਹਾਂ ਵੀ ਮੈਂ ਪਾਸ ਹੋ ਗਿਆ। ਸੋ ਜਿਹੜਾ ਫੇਲ ਹੋ ਗਿਆ ਉਹਨੂੰ ਚਿੜਾਉਣਾ, ਇਹ ਵੀ ਗੱਲ ਕੋਈ ਖਰੀ ਨਹੀਂ ਹੁੰਦੀ। ਇੱਕ ਗੱਲ ਤੇ ਦੂਜੀ ਗੱਲ, ਕੋਈ ਪਾਸ ਹੋ ਗਿਆ ਜਾਂ ਫੇਲ ਹੋ ਗਿਆ, ਇਹਦਾ ਫੈਸਲਾ ਭਲਾ ਕਿੱਦਾਂ ਹੋ ਜਾਂਦਾ? ਜਿਹੜਾ ਜੇਲ੍ਹ ਦੇ ਅੰਦਰ ਬੰਦ ਹੈ, ਭਾਈ ਜਗਤਾਰ ਸਿੰਘ ਹਵਾਰਾ ਜੇਲ੍ਹ ਦੇ ਅੰਦਰ ਬੰਦ ਨੇ, ਭਾਈ ਜਗਤਾਰ ਸਿੰਘ ਤਾਰਾ ਜੇਲ੍ਹ ਦੇ ਅੰਦਰ ਬੰਦ ਹੈ, ਹੋਰ ਵੀ ਬੜੇ ਸਿੰਘ ਅੱਡ ਅੱਡ ਜੇਲ੍ਹਾਂ ਦੇ ਅੰਦਰ ਬੰਦ ਹੈਗੇ ਆ। ਸੋ ਉਹਨਾਂ ਬਾਰੇ ਵੀ ਕਈ ਵਾਰ ਬਾਹਰ ਕੋਈ ਕੁਛ ਕਹਿੰਦਾ, ਕਈ ਵਾਰ ਕੋਈ ਕੁਛ ਕਹਿੰਦਾ ਹੈਗਾ। ਸੋ ਬਹੁਤ ਤਰ੍ਹਾਂ ਦੀਆਂ ਕਈ ਵਾਰ ਗੱਲਾਂ ਹੁੰਦੀਆਂ ਨੇ, ਹਕੂਮਤਾਂ ਦੇ ਹੱਥ ਬਹੁਤ ਵੱਡੇ ਹੁੰਦੇ ਆ। ਸੋ ਮੈਨੂੰ ਲੱਗਦਾ ਕਿ ਤੱਥਾਂ ਅਤੇ ਸਬੂਤਾਂ ਤੋਂ ਬਿਨਾਂ ਐਵੇਂ ਹੀ ਜਿਹੜੇ ਬਿਰਤਾਂਤ ਘੜੇ ਜਾਂਦੇ ਆ ਮੀਡੀਆ ਦੇ ਇੱਕ ਹਿੱਸੇ ਦੇ ਵੱਲੋਂ, ਤਾਂ ਮੈਂ ਉਹੀ ਗੱਲ ਫਿਰ ਕਰਨੀ ਚਾਹੁੰਦਾ, ਇਹਨਾਂ ਸਾਰੀਆਂ ਗੱਲਾਂ ਨੂੰ ਸਾਨੂੰ ਸਮਝਣ ਦੀ ਜ਼ਰੂਰਤ ਹੈ ਨਾ। ਆਪਾਂ ਇੱਥੇ ਰੋਜ਼ ਬੈਠ ਬੈਠ ਕੇ ਸਾਰੇ ਜਣੇ ਇੱਦਾਂ ਦੀਆਂ ਗੱਲਾਂ ਕਰਦੇ ਆ ਕਿ ਹਕੂਮਤਾਂ ਕਿੱਦਾਂ ਬਿਰਤਾਂਤ ਘੜਦੀਆਂ ਨੇ, ਕਿੱਦਾਂ ਬਿਰਤਾਂਤ ਘੜੇ ਜਾਂਦੇ ਆ, ਕਰਦੇ ਆ ਨਾ ਆਪਾਂ ਇਹ ਗੱਲਾਂ। ਹੁਣ ਅੱਜ ਜਿਹੜੀ ਪ੍ਰਧਾਨ ਮੰਤਰੀ ਬਾਜੇਕੇ ਨੇ ਇਹ ਗੱਲ ਆਖੀ ਹੈ, ਪਿਛਲੇ ਦਿਨੀ ਤੁਸੀਂ ਦੇਖਿਆ amritpal singh ਨਸ਼ੇੜੀ ਹੋ ਚੁੱਕਾ ਹੈ, amritpal singh ਜੇ ਹੋ ਚੁੱਕਾ ਹੈ ਉਹ, ਪਰ ਗੱਲ ਇਹ ਹੈਗੀ ਆ ਕਿ ਉਹ ਕਹਿੰਦੇ ਵੀ ਆਹ ਦੇਖੋ ਜੀ ਕਾਗਜ਼ ਦੇ ਉੱਪਰ ਇਹਦਾ ਲਿਖਿਆ ਹੋਇਆ ਤੇ ਪ੍ਰਧਾਨ ਮੰਤਰੀ ਬਾਜੇਕੇ ਨੇ ਇਹ ਗੱਲ ਕਹੀ ਹੈ। ਸੋ ਜਿੰਨਾ ਜ਼ੋਰ ਦੇ ਕੇ ਪਿਛਲੇ ਦਿਨੀ ਮੀਡੀਆ ਦੇ ਇੱਕ ਬਹੁਤ ਵੱਡੇ ਹਿੱਸੇ ਨੇ amritpal singh ਦੇ ਖਿਲਾਫ ਇਹ ਸਾਰਾ ਕੁਝ ਬੋਲਿਆ ਪ੍ਰਧਾਨ ਮੰਤਰੀ ਬਾਜੇਕੇ ਦਾ ਹਵਾਲਾ ਦੇ ਕੇ। ਹੁਣ ਕੀ ਉਹੀ ਮੀਡੀਆ, ਕੀ ਉਹੀ ਪੱਤਰਕਾਰ ਓਨੇ ਹੀ ਜ਼ੋਰ ਦੇ ਨਾਲ ਜਾਂ ਉਹ ਤੋਂ ਥੋੜ੍ਹਾ ਕੁ ਜਿਹਾ ਘਟਾ ਕੇ ਸਹੀ ਚਲੋ, ਪ੍ਰਧਾਨ ਮੰਤਰੀ ਬਾਜੇਕੇ ਨੇ ਅੱਜ ਗੱਲ ਨੂੰ ਰੱਦ ਕੀਤਾ ਆ। ਉਹ ਕਹਿੰਦਾ ਕਿ ਨਹੀਂ, ਮੈਂ ਇੱਦਾਂ ਦਾ ਕੁਝ ਵੀ ਨਹੀਂ ਕਿਹਾ ਹੈਗਾ। ਕਿ ਉਹ ਸਾਰਾ ਮੀਡੀਆ ਓਨੇ ਜ਼ੋਰ ਦੇ ਨਾਲ ਪ੍ਰਧਾਨ ਮੰਤਰੀ ਬਾਜੇਕੇ ਦੀ ਅੱਜ ਵਾਲੀ ਗੱਲ ਨੂੰ ਬੋਲੂਗਾ? ਕੀ ਉਹ ਮੀਡੀਆ ਇਹ ਗੱਲ ਕਹੂਗਾ ਕਿ ਪਿਛਲੇ ਦਿਨੀ ਤਾਂ ਆਹ ਗੱਲ ਇੱਦਾਂ ਹੋਈ ਸੀਗੀ, ਪਰ ਅੱਜ ਪ੍ਰਧਾਨ ਮੰਤਰੀ ਬਾਜੇਕੇ ਨੇ ਉਸ ਗੱਲ ਨੂੰ ਪੂਰੀ ਤਰ੍ਹਾਂ ਰੱਦ ਕਰ ਦਿੱਤਾ ਹੈਗਾ? ਅੱਜ ਤੇ ਜ਼ੁਬਾਨੀ ਸੁਣ ਲਿਆ ਨਾ, ਅੱਜ ਤੇ ਉਹਨੇ ਬਿਲਕੁਲ ਸਾਹਮਣੇ ਆਣ ਕੇ ਇਹ ਗੱਲ ਕਹਿਤੀ ਆ ਨਾ, ਅੱਜ ਤੇ ਬਕਾਇਦਾ ਵੀਡੀਓ ਵਾਇਰਲ ਹੋਣ ਡਈ ਹੈ। ਸੋ ਜੇ ਅੱਜ ਮੀਡੀਆ ਦਾ ਇੱਕ ਬਹੁਤ ਵੱਡਾ ਹਿੱਸਾ ਇਹ ਗੱਲ ਨਹੀਂ ਕਹਿੰਦਾ, ਤਾਂ ਫਿਰ ਇਸ ਗੱਲ ਦੇ ਮਾਇਨੇ ਕੀ ਕੱਢੇ ਜਾ ਸਕਦੇ ਆ ਜਾਂ ਕੀ ਕੱਢੇ ਜਾਣੇ ਚਾਹੀਦੇ ਆ? ਮੈਨੂੰ ਲੱਗਦਾ ਕਿ ਆਪਾਂ ਸਾਰੇ ਜਣੇ ਇਸ ਗੱਲ ਦਾ ਅੰਦਾਜ਼ਾ ਲਾ ਸਕਦੇ ਆ। ਮੈਂ ਤੇ ਸਿਰਫ ਰੋਜ਼ਾਨਾ ਹੀ ਇੱਥੇ ਬੈਠ ਕੇ ਇੱਦਾਂ ਦੀਆਂ ਗੱਲਾਂ ਕਰਦਾ, ਇੱਕ ਨਿਰਪੱਖ ਮਾੜਾ ਮੋਟਾ ਪੱਤਰਕਾਰੀ, ਨਿਰਪੱਖ ਪੱਤਰਕਾਰੀ। ਮੈਂ ਅਕਸਰ ਵੈਸੇ ਕਹਿੰਦਾ ਵੀ ਨਿਰਪੱਖ ਨਿਰਪੱਖ ਪੱਤਰਕਾਰੀ ਕੋਈ ਨਹੀਂ ਹੁੰਦੀ ਹੈਗੀ। ਹਰ ਇੱਕ ਪੱਤਰਕਾਰ ਦਾ ਹਰ ਇੱਕ ਚੀਜ਼ ਦਾ ਕੋਈ ਨਾ ਕੋਈ ਪੱਖ ਹੁੰਦਾ ਹੈ ਔਰ ਇੱਦਾਂ ਹੀ ਸਾਡਾ ਵੀ ਪੱਖ ਹੈਗਾ, ਮੇਰਾ ਵੀ ਇੱਕ ਪੱਖ ਹੈਗਾ। ਆਪਣਾ ਤੇ ਪੱਖ ਇਹ ਆ ਜੀ ਪੱਤਰਕਾਰੀ ਵਾਲਾ ਕਿ ਪੰਜਾਬ ਦੀ ਇਸ ਸਰਜ਼ਮੀਨ ਜਿੱਥੇ ਕਦੀ ਖਾਲਸੇ ਦੇ ਆਪਦੇ ਰਾਜ ਭਾਗ ਹੋਇਆ ਕਰਦੇ ਸੀਗੇ, ਖਾਲਸਾ ਗੁਰੂ ਪਿਆਰਾ ਸਿੱਖ ਹਮ ਰਾਖਤ ਪਾਤਸ਼ਾਹੀ ਦਾਅਵਾ ਵਾਲੇ ਬਚਨਾਂ ਦੇ ਉੱਪਰ ਪਹਿਰਾ ਦਿੰਦਿਆਂ ਹੋਇਆਂ ਉਸੇ ਹੀ ਚਾਲੇ ਤੁਰਿਆ ਹੋਇਆ ਕਿ ਸਾਡੇ ਰਾਜ ਭਾਗ ਸਾਨੂੰ ਇੱਥੇ ਚਾਹੀਦੇ ਆ ਜਿਹੜੇ ਕਦੀ ਸਾਤੋਂ ਪਹਿਲਾਂ ਹੋਏ ਹੈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਇੱਥੇ ਰਾਜ ਭਾਗ ਸਥਾਪਿਤ ਕੀਤਾ ਸੀਗਾ, ਸਿੱਖ ਰਾਜ ਕਿਹਾ ਜਾਂਦਾ ਜਿਹਨੂੰ। ਇਸ ਤੋਂ ਇਲਾਵਾ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਪਹਿਲੀ ਵਾਰ ਇੱਥੇ ਸਿੱਖ ਰਾਜ ਕਾਇਮ ਕੀਤਾ ਸੀਗਾ ਸੰਨ 1710 ਦੇ ਵਿੱਚ। 8 ਸਾਲ ਉਹ ਰਾਜ ਰਹਿੰਦਾ। ਸੋ ਸਿੱਖ ਉਸ ਰਾਜ ਨੂੰ ਚੇਤੇ ਕਰਦੇ ਆ ਔਰ ਉਸੇ ਹੀ ਰਾਜ ਦੀ ਸਿੱਖ ਆਪਣੇ ਅੰਦਰ ਇੱਕ ਤਮੰਨਾ ਪਾਲ ਕੇ ਬੈਠੇ ਹੋਏ ਆ ਵੀ ਅਸੀਂ ਉਸੇ ਹੀ ਤਰ੍ਹਾਂ ਦੇ ਰਾਜ ਭਾਗ ਦੀ ਫਿਜ਼ਾ ਦੇ ਵਿੱਚ ਸਾਹ ਲੈਣਾ ਚਾਹੁੰਦੇ ਆ। ਸੋ ਉਹਦੇ ਲਈ ਅੱਡ ਅੱਡ ਸਮੇਂ ਦੇ ਉੱਪਰ ਵੱਖ-ਵੱਖ ਤਰ੍ਹਾਂ ਦੇ ਲੋਕ ਇੱਥੇ ਮੈਦਾਨ ਦੇ ਵਿੱਚ ਆਣ ਕੇ ਨਿੱਤਰਦੇ ਰਹੇ ਆ। ਕੋਈ ਫੇਲ ਹੋ ਗਿਆ, ਕੋਈ ਪਾਸ ਹੋ ਗਿਆ, ਕੋਈ ਕੌਮ ਦੀ ਖਾਤਰ ਵੱਡੀ ਕੁਰਬਾਨੀ ਕਰਦਿਆਂ ਹੋਇਆ ਜਾਮੇ ਸ਼ਹਾਦਤ ਪੀ ਗਿਆ, ਕੋਈ ਜੇਲ੍ਹ ਦੀ ਚਾਰ ਦੀਵਾਰੀ ਦੇ ਅੰਦਰ ਬੰਦ ਹੋ ਗਿਆ, ਕੋਈ ਬੈਕ ਤੇ ਆ ਗਿਆ, ਕੋਈ ਸਰਕਾਰਾਂ ਦੇ ਖਾਤੇ ਵਿੱਚ ਜਾ ਕੇ ਡਿੱਗ ਪਿਆ, ਕੋਈ ਕੁਝ ਹੋ ਗਿਆ, ਕੋਈ ਕੁਝ ਹੋ ਗਿਆ। ਪਰ ਆ ਜਾ ਕੇ ਜਿਹੜੇ ਉਸ ਰਾਹ ਦੇ ਪਾਂਧੀ ਹੁੰਦੇ ਆ ਨਾ, ਜਾਂ ਜਿਨ੍ਹਾਂ ਨੂੰ ਪਾਂਧੀ ਹੋਣਾ ਚਾਹੀਦਾ ਹੁੰਦਾ ਮੇਰੇ ਹਿਸਾਬ ਦੇ ਨਾਲ, ਉਹ ਇੱਕ ਨਿਰੰਤਰ ਵਹਿੰਦਾ ਇੱਕ ਦਰਿਆ ਹੁੰਦਾ, ਰੁਕ ਨਹੀਂ ਜਾਣਾ ਹੁੰਦਾ। ਸੱਜੇ ਖੱਬੇ ਜਿਹੜਾ ਕੋਈ ਪਾਣੀ ਇੱਧਰ ਉੱਧਰ ਡਿੱਗ ਪਿਆ, ਛੋਟਾ ਮੋਟਾ ਪਾਣੀ, ਪਾਣੀ ਦੀਆਂ ਕੁਝ ਬੂੰਦਾਂ ਜਾਂ ਪਾਣੀ ਦਾ ਕੋਈ ਇੱਧਰ ਰਹਿ ਗਿਆ, ਇੱਧਰਲੇ ਪਾਸੇ ਚਲ ਗਿਆ, ਜਿਹੜਾ ਨਾਲ ਨਹੀਂ ਵਹਿਆ, ਤਾਂ ਹੁਣ ਵਗਦਾ ਪਾਣੀ ਕੀ ਕਰਦਾ ਭਲਾ? ਉਹ ਉਹਨੂੰ ਗਾਲਾਂ ਕੱਢਣ ਲੱਗ ਪੈਂਦਾ, ਉਹ ਤੇ ਅਗਾਂਹ ਤੁਰਿਆ ਜਾਂਦਾ ਉਹ। ਸੋ ਇੱਦਾਂ ਹੀ ਨਿਰੰਤਰ ਇੱਕ ਵਗਦਾ ਦਰਿਆ ਹੁੰਦਾ ਹੈਗਾ ਜਿਹੜੇ ਸੰਘਰਸ਼ ਹੁੰਦੇ ਆ, ਜੋ ਮੈਨੂੰ ਜਿੰਨੀ ਕੁ ਮੇਰੀ ਸਮਝ ਹੈਗੀ ਆ। ਸੋ ਉਸ ਤਰੀਕੇ ਦੇ ਨਾਲ ਲਗਾਤਾਰ ਵਹਿਣ ਦੀ ਜ਼ਰੂਰਤ ਹੁੰਦੀ ਹੈ, ਨਾ ਕਿ ਇੱਕ ਦੂਜੇ ਨੂੰ ਭੰਡਣ ਦੀ, ਨਾ ਕਿ ਇੱਕ ਦੂਜੇ ਨੂੰ ਨਿੰਦਣ ਦੀ। ਤੁਹਾਨੂੰ ਬਹੁਤ ਸਾਰੇ ਲੋਕ ਇੱਥੇ ਇੱਦਾਂ ਦੇ ਮਿਲਣਗੇ ਜਿਹੜੇ ਕਹਿਣਗੇ ਕਿ ਸਾਨੂੰ ਪਹਿਲਾਂ ਅਕਲ ਹੈ ਨਹੀਂ ਸੀਗੀ, ਹੁਣ ਅੱਜ ਸਾਨੂੰ ਅਕਲ ਆ ਗਈ ਹੈ। ਔਰ ਜਦੋਂ ਅਕਲ ਆਈ ਹੈ ਤਾਂ ਕੀ ਅਕਲ ਆਈ ਹੈ ਭਲਾ? ਇਹ ਅਕਲ ਆਈ ਹੈ ਕਿ ਅਸੀਂ ਫਲਾਣਾ ਬੰਦਾ ਸਾਨੂੰ ਬਹੁਤ ਵਧੀਆ ਲੱਗਦਾ, ਅਸੀਂ ਉਹਦੇ ਹੱਕ ਦੇ ਵਿੱਚ ਆ, ਜਿਹੜਾ ਉਹਦੇ ਖਿਲਾਫ ਗੱਲ ਕਰੂੰਗਾ ਭਾਵੇਂ ਵਾਜਬ ਜਿਹੇ ਲਫ਼ਜ਼ਾਂ ਦੇ ਵਿੱਚ, ਤੇ ਆਪਾਂ ਉਹਦੀ ਸੋਚ ਦੇ ਉੱਪਰ ਤੁਰਨਾ ਨਹੀਂ ਹੈਗਾ।
ਹਾਂ, ਆਪਾਂ ਸੋਚ ਦੇ ਉੱਪਰ ਨਹੀਂ ਤੁਰਨਾ ਹੈਗਾ ਜਿਹਦੇ ਆਪਾਂ ਹਮਾਇਤੀ ਹਾਂ, ਨਾ ਆਪਾਂ ਉਹ ਕੰਮ ਕਰਨੇ ਆ ਜਿਹੜੇ ਕੰਮ ਅਗਲਾ ਅਧੂਰੇ ਛੱਡ ਗਿਆ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਇੱਥੇ ਵਿਚਰਦੇ ਗਏ, ਉਹਨਾਂ ਤੋਂ ਇਲਾਵਾ ਕਿੱਡੀਆਂ ਮਹਾਨ ਕੁਰਬਾਨੀਆਂ, ਕਿੰਨੀਆਂ ਮਹਾਨ ਸ਼ਖਸੀਅਤਾਂ ਇੱਥੇ ਹੋਈਆਂ। ਉਸ ਰਾਹ ਦੇ ਉੱਪਰ ਤੁਰਨਾ ਨਹੀਂ ਹੈਗਾ। ਹਾਂ, ਜਿਹੜਾ ਸਾਨੂੰ ਲੱਗਦਾ ਕਿ ਉਸ ਦਾ ਕੋਈ ਨੁਕਤਾਚੀਨੀ ਕਰਦਾ, ਅਸੀਂ ਉਹਦੇ ਖਿਲਾਫ ਗਾਲਾਂ ਕੱਢਣੀਆਂ, ਨਵੀਆਂ ਨਵੀਆਂ ਗਾਲਾਂ ਇਜਾਦ ਕਰ ਕਰਕੇ। ਸੋ ਇਸ ਰਾਹ ਪੈਣ ਦੀ ਮੈਨੂੰ ਲੱਗਦਾ ਕਿ ਸਾਨੂੰ ਜ਼ਰੂਰਤ ਨਹੀਂ ਹੈ, ਵਰਨਾ ਹਾਲਾਤ ਸਾਡੇ ਸਾਰਿਆਂ ਦੇ ਸਾਹਮਣੇ ਹੀ ਹੈਗੇ ਆ ਵੀ ਸਾਡੇ ਕਿਹੋ ਜਿਹੇ ਆ ਪੰਜਾਬ ਦੀ ਧਰਤੀ ਦੇ ਉੱਪਰ। ਨਸ਼ਿਆਂ ਦੀ ਗੱਲ ਕਰਦੇ ਆ, ਅੱਜ ਵੀ ਉੱਥੇ ਗੱਲ ਹੋਣ ਡਈ ਸੀਗੀ ਵੀ ਨਸ਼ੇ ਤਾਂ ਅੱਜ ਵੀ ਚੱਲਣ ਡਏ ਆ, ਯੁੱਧ ਨਸ਼ਿਆਂ ਵਿਰੁੱਧ, ਤਦ ਵੀ ਵੀਡੀਓਜ਼ ਵਾਇਰਲ ਹੋਣ ਡਈਆਂ ਨੇ, ਤਦ ਵੀ ਕਿਤੇ ਕੋਈ ਚਿੱਟੇ ਦੇ ਨਾਲ ਮਰਨ ਡਿਆ ਆ, ਸਾਰਾ ਕੁਝ ਤੇ ਅੱਜ ਵੀ ਹੈਗਾ। ਜ਼ਮੀਨਾਂ ਦੀ ਗੱਲ ਦੀਪ ਸਿੱਧੂ ਇੱਥੇ ਕਰਦਾ ਗਿਆ ਨਾ, ਮੈਂ ਤੇ ਅੱਜ ਬਹੁਤ ਸਾਰੇ ਕਿਸਾਨਾਂ ਨੂੰ ਵੀ ਕਹਿਣਾ ਚਾਹੁੰਦਾ, ਕਿਸਾਨ ਆਗੂਆਂ ਨੂੰ ਵੀ, ਦੀਪ ਸਿੱਧੂ ਕਹਿੰਦਾ ਹੁੰਦਾ ਸੀਗਾ ਇਹ ਗੱਲ, ਕਹਿੰਦਾ ਕਿ ਗੱਲ ਜ਼ਮੀਨਾਂ ਦੀ ਨਹੀਂ ਹੈਗੀ, ਤੁਸੀਂ ਜ਼ਮੀਨਾਂ ਦੀ ਗੱਲ ਕਰਨ ਡਏ ਹੋ ਵੀ ਜਿਹੜੇ ਦਰਬਾਰ ਸਾਹਿਬ ਦੇ ਉੱਪਰ ਹਮਲਾ ਕਰ ਸਕਦੇ ਆ, ਟੈਂਕ ਚਾੜ੍ਹ ਸਕਦੇ ਆ, ਉਹਨਾਂ ਦੇ ਵਾਸਤੇ ਤੁਹਾਡੀਆਂ ਜ਼ਮੀਨਾਂ ਖੋਹਣੀਆਂ ਕਿੱਡੀ ਕੁ ਕਿਤੇ ਵੱਡੀ ਗੱਲ ਵਾ। ਭਾਵ ਕਿ ਉਹ ਤੁਹਾਡੇ ਕੋਲ ਜ਼ਮੀਨਾਂ ਤਾਂ ਬੜੀ ਆਸਾਨੀ ਨਾਲ ਹੀ ਖੋਹ ਸਕਦੇ ਆ, ਜਿਨ੍ਹਾਂ ਨੂੰ ਇਸ ਗੱਲ ਦਾ ਕੋਈ ਖੌਫ ਨਹੀਂ ਹੈਗਾ ਕਿ ਅਸੀਂ ਸਿੱਖਾਂ ਦੇ ਮੁਕੱਦਸ ਸਥਾਨ ਦੇ ਉੱਪਰ ਟੈਂਕ ਤੇ ਤੋਪ ਚਾੜ੍ਹ ਦੇਣੇ ਆ, ਔਰ ਚਾੜ੍ਹੇ ਉਹਨਾਂ ਨੇ। ਉਹਨਾਂ ਦੇ ਮੁਕਾਬਲੇ ਸਾਹਮਣੇ ਆ ਜ਼ਮੀਨਾਂ ਖੋਹਣੀਆਂ ਕਿਹੜੀ ਐਡੀ ਕਿਤੇ ਵੱਡੀ ਗੱਲ ਵਾ। ਪਹਿਲਾਂ ਤਿੰਨ ਕਾਲੇ ਕਾਨੂੰਨ ਜਿਹਨਾਂ ਨੂੰ ਕਹਿੰਦੇ ਸੀਗੇ ਉਹ ਰੱਦ ਕਰਵਾਏ ਸੰਘਰਸ਼ ਕਰਕੇ। ਹੁਣ ਆ bhagwant mann ਦੀ ਆ ਜਿਹੜੀ ਪਾਲਿਸੀ ਹੈਗੀ ਪੰਜਾਬ ਦੇ ਵਿੱਚ, ਆਹ ਲੈਂਡ ਪੂਲਿੰਗ ਪਾਲਿਸੀ, ਇਹ ਜਿਹੜੀ ਹੈ ਇਹਦੇ ਸੰਬੰਧ ਵਿੱਚ ਕਿਸਾਨ ਸੰਘਰਸ਼ ਕਰਨ ਡਏ ਆ। ਸੋ ਇਹ ਆਮ ਲੋਕਾਂ ਨੇ ਵੇਖਣਾ, ਕਿਸਾਨ ਆਗੂਆਂ ਨੇ ਦੇਖਣਾ, ਹੋਰ ਛੋਟੀਆਂ ਤੋਂ ਲੈ ਕੇ ਵੱਡੀਆਂ ਧਿਰਾਂ ਜਥੇਬੰਦੀਆਂ ਨੇ ਵੇਖਣਾ ਕਿ ਆਪਾਂ ਸੰਘਰਸ਼ ਕਿਸ ਕੰਮ ਦੇ ਲਈ ਕਰਨਾ। ਇੱਥੇ ਤੇ ਹੋਂਦ ਦੀ ਲੜਾਈ ਆਪਣੇ ਆਪ ਦੀ ਵੀ, ਸਾਡੀ ਪਹਿਚਾਣ, ਸਾਡੇ ਆਪਣੇ ਖਿੱਤੇ ਜਿੱਥੇ ਸਾਡੇ ਰਾਜ ਹੁੰਦੇ ਸੀਗੇ, ਸਾਡੀ ਆਪਦੀ ਧਰਤੀ, ਸਾਡਾ ਆਪਣਾ ਘਰ ਜਿੱਥੇ ਹੈਗਾ ਆ, ਸਾਡੀ ਆਪਣੀ ਅੱਡਰੀ ਅਤੇ ਨਿਆਰੀ ਹੋਂਦ ਹਸਤੀ ਇੱਥੇ ਕਾਇਮ ਵੀ ਰਹਿ ਜੂਗੀ। ਜਿਹੋ ਜਿਹੇ ਹਾਲਾਤ ਬਣੇ ਹੋਏ ਆ, ਜਿੱਥੇ ਸਾਡੇ ਕੋਲ ਸਾਡੀ ਬੋਲੀ ਖੋਹੀ ਜਾ ਰਹੀ ਹੈ, ਜਿੱਥੇ ਆਪਣੀ ਗਿਣਤੀ ਘਟਦੀ ਜਾ ਰਹੀ ਹੈ, ਜਿੱਥੇ ਪ੍ਰਵਾਸੀਆਂ ਦੀ ਗਿਣਤੀ ਵੱਧਦੀ ਜਾ ਰਹੀ ਹੈ, ਜਿੱਥੇ ਪ੍ਰਵਾਸੀ ਆਣ ਕੇ ਧੀਆਂ ਭੈਣਾਂ ਨੂੰ ਉਧਾਲ ਰਹੇ ਆ। ਆ ਇੱਕ ਰਾਏਕੋਟ ਦੇ ਲਾਗੇ ਪਿੰਡ ਵਾ ਜੀ, ਉੱਥੋਂ ਦੀ ਘਟਨਾ ਮੈਂ ਵੇਖਣ ਡਿਆ ਅੱਜ, ਇੱਕ ਵੀਡੀਓ ਵਾਇਰਲ ਹੋਣ ਡਈ ਆ। ਉਹ ਪ੍ਰਵਾਸੀ ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਕਹਿੰਦਾ ਮੇਰੇ ਨਾਲ ਤੁਸੀਂ ਐਂ ਕੀਤਾ ਜੇ ਮੈਂ ਕਿਸੇ ਦੀ ਧੀ ਕੱਢ ਕੇ, ਅੱਛਾ ਉਹ ਕਹਿੰਦਾ ਵੀ ਮੈਂ ਜਦੋਂ ਹੁਣ ਦੁਬਾਰਾ ਆਵਾਂਗਾ, ਕਹਿੰਦਾ ਆਪਾਂ ਕੋਈ ਗੱਲ ਨਹੀਂ, ਵੇਖਿਓ ਕਹਿੰਦਾ ਤੁਹਾਨੂੰ ਕਿੱਦਾਂ ਸਬਕ ਸਿਖਾਉਂਦੇ। ਐਦਾਂ ਦੇ ਹਾਲਾਤ ਬਣੇ ਹੋਏ ਆ ਖਾਲਸਾ ਜੀ ਆਪਣੇ ਪੰਜਾਬੀਓ ਆਪਣੀ ਹੀ ਧਰਤੀ ਦੇ ਉੱਪਰ। ਐਦਾਂ ਦੇ ਹਾਲਾਤਾਂ ਦੇ ਵਿੱਚ ਤੁਸੀਂ ਮੈਨੂੰ ਦੱਸੋ ਕਿੰਨੇ ਕੁ ਸ਼ੋਭਦੇ ਹੋ ਇੱਕ ਦੂਜੇ ਦੇ ਖਿਲਾਫ ਕੁਝ ਨਾ ਕੁਝ ਐਦਾਂ ਬੋਲੀ ਜਾਣਾ, ਇੱਕ ਦੂਜੇ ਦੇ ਖਿਲਾਫ ਪੋਸਟਾਂ ਲਿਖ ਲਿਖ ਕੇ ਪਾਉਣੀਆਂ। ਦਿਨ ਦੇ ਵਿੱਚੋਂ ਜਿੰਨਾ ਕੋਈ ਸਮਾਂ ਸੋਸ਼ਲ ਮੀਡੀਆ 'ਤੇ ਬਿਤਾਉਣਾ ਹੁੰਦਾ, ਉਹਦੇ ਵਿੱਚੋਂ ਵਧੇਰੇ ਸਮਾਂ ਇਸ ਗੱਲ ਦੇ ਉੱਪਰ ਲਾਉਣਾ, ਤਾਂ ਇਹਦਾ ਮਤਲਬ ਇਹੀ ਬਣਦਾ ਮੇਰੇ ਹਿਸਾਬ ਦੇ ਨਾਲ ਤਾਂ ਆਪਾਂ ਕਹਿੰਦੇ ਜ਼ਰੂਰ ਹੈ ਕਿ ਸਾਨੂੰ ਸਮਝ ਆ ਗਈ ਹੈ, ਸਾਨੂੰ ਸਮਝ ਨਹੀਂ ਆਈ। ਜਿਨ੍ਹਾਂ ਨੂੰ ਸਮਝ ਆਈ ਹੁੰਦੀ ਹੈ ਕਿ ਸਾਨੂੰ ਸਮੱਸਿਆ ਕੀ ਹੈ, ਸਾਡੇ ਸਾਹਮਣੇ ਚੁਣੌਤੀਆਂ ਕਿੰਨੀਆਂ ਵੱਡੀਆਂ ਫਨ ਅੱਡੀ ਖਲੋਤੀਆਂ ਨੇ, ਉਹ ਉਹਨਾਂ ਚੁਣੌਤੀਆਂ ਦਾ ਸਾਹਮਣਾ ਕਰਨ ਦੇ ਵਾਸਤੇ, ਜਦੋਜਹਿਦ ਕਰਨ ਵਾਸਤੇ ਯਤਨਸ਼ੀਲ ਹੁੰਦੇ ਆ। ਉਹ ਸਮਾਂ ਨਹੀਂ ਗਵਾਉਂਦੇ ਹੁੰਦੇ ਇੱਕ ਦੂਜੇ ਦੇ ਨਾਲ ਇੱਦਾਂ ਬਹਿਸ ਬਸਈਆ ਕਰਨ ਦਾ। ਮੈਨੂੰ ਤਾਂ ਇੰਨੀ ਕੁ ਸਮਝ ਆਉਂਦੀ ਹੈ, ਬਾਕੀ ਹੋ ਸਕਦਾ ਹੋਰ ਲੋਕ ਬਹੁਤ ਸਾਰੇ ਬਹੁਤ ਜ਼ਿਆਦਾ ਸਿਆਣਪ ਭਰੇ ਬਚਨ ਕਰ ਸਕਦੇ ਹੋਣ, ਤਾਂ ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਆਪਣੀ ਰਾਏ ਦਿਓ। ਸੋ ਬਹੁਤ ਜ਼ਿਆਦਾ ਅਵੇਅਰ ਹੋਣ ਦੀ ਜ਼ਰੂਰਤ ਹੈ। ਉਹ ਤੁਹਾਨੂੰ ਅੱਡ ਅੱਡ ਢੰਗ ਤਰੀਕਿਆਂ ਦੇ ਨਾਲ ਤੁਹਾਡੇ ਮੂਹਰੇ ਬਿਰਤਾਂਤ ਘੜ ਘੜ ਕੇ ਰੱਖਣ ਡਏ ਹੁੰਦੇ ਆ। ਉਸ ਬਿਰਤਾਂਤ ਦੇ ਵਿੱਚ ਤੁਸਾਂ ਨੇ ਫਸਣਾ ਜਾਂ ਨਹੀਂ ਫਸਣਾ, ਆਪਣੇ ਆਪ ਦੇ ਵਿੱਚ ਤੁਸੀਂ ਫੈਸਲਾ ਕਰਨਾ ਹੁੰਦਾ, ਆਪਾਂ ਸਾਰਿਆਂ ਨੇ ਫੈਸਲਾ ਕਰਨਾ ਹੁੰਦਾ। ਔਰ ਜੇ ਸਾਨੂੰ ਲੱਗਦਾ ਕਿ ਨਹੀਂ ਨਹੀਂ ਬਿਰਤਾਂਤ ਉਹ ਝੂਠੇ ਨਹੀਂ ਹੈਗੇ, ਬਿਲਕੁਲ ਸੱਚੇ ਆ, ਜਿਹੜੀ ਆਪਾਂ ਗੱਲ ਕਰਨ ਡਏ amritpal singh, amritpal singh ਦੇ ਸਾਥੀ, ਜੇ ਕਿਸੇ ਨੂੰ ਸੱਚੀ ਲੱਗਦਾ ਹੋਵੇ ਕਿ ਨਹੀਂ ਨਹੀਂ ਉਹ ਝੂਠਾ ਨਹੀਂ ਹੈਗਾ, ਕੁਝ ਵੀ ਬਿਰਤਾਂਤ ਬਿਲਕੁਲ ਸੱਚਾ ਹੀ ਆ, amritpal singh ਠੀਕ ਨਹੀਂ ਹੈਗਾ, ਤੇ ਜੇ amritpal singh ਠੀਕ ਨਹੀਂ ਹੈਗਾ ਤਦ ਵੀ ਕੋਈ ਗੱਲ ਨਹੀਂ ਹੈਗੀ। ਜੇ ਕਿਸੇ ਨੂੰ ਸੱਚੀ ਪਤਾ ਹੈਗਾ ਇਸ ਗੱਲ ਦਾ, ਤਾਂ ਫਿਰ ਜਿਹੜੀਆਂ ਚੁਣੌਤੀਆਂ ਦਾ ਮੈਂ ਪਹਿਲਾਂ ਜ਼ਿਕਰ ਕਰਦਾ ਹਟਿਆ, ਥੋੜ੍ਹੀਆਂ ਆ, ਚੁਣੌਤੀਆਂ ਦੀ ਤਾਂ ਲਿਸਟ ਹੀ ਬੜੀ ਲੰਮੀ ਆ, ਉਹਨਾਂ ਚੁਣੌਤੀਆਂ ਦਾ ਸਾਹਮਣਾ ਕਰਨ ਵਾਲੇ ਪਾਸੇ ਨੂੰ ਤੁਰਨ ਦੀ ਜ਼ਰੂਰਤ ਹੈ। ਉਹਨਾਂ ਨੂੰ ਵੀ ਸਾਰਿਆਂ ਨੂੰ ਮੈਨੂੰ ਲੱਗਦਾ ਕਿ ਉਸ ਰਾਹੇ ਤੁਰਨ ਦੀ ਜ਼ਰੂਰਤ ਹੈ ਜਿਸ ਰਾਹੇ ਤੁਰਨ ਦੇ ਨਾਲ ਅੱਜ ਨਹੀਂ ਤੇ ਕੱਲ੍ਹ ਉਹ ਮੰਜ਼ਿਲ ਮਿਲ ਜਾਵੇ ਖਾਲਸੇ ਨੂੰ, ਪੰਜਾਬੀਆਂ ਨੂੰ, ਗੁਰੂ ਕੇ ਪਿਆਰੇ ਸਿੱਖਾਂ ਨੂੰ, ਜਿਸ ਮੰਜ਼ਿਲ ਦੇ ਉੱਪਰ ਪਹੁੰਚਣ ਦੀ ਖਾਤਰ ਬਹੁਤ ਹੀ ਲੰਬੀਆਂ ਜੇਲ੍ਹਾਂ ਕੱਟੀਆਂ ਨੇ ਗੁਰੂ ਪਿਆਰੇ ਸਿੰਘਾਂ ਨੇ, ਬੜੀਆਂ ਵੱਡੀਆਂ ਮਹਾਨ ਤੇ ਪਵਿੱਤਰ ਸ਼ਹਾਦਤਾਂ ਹੋਈਆਂ ਨੇ। ਅੱਜ ਵੀ ਜਿਹੜੇ ਭਾਰਤ ਦੀਆਂ ਅੱਡ ਅੱਡ ਜੇਲ੍ਹਾਂ ਦੇ ਅੰਦਰ ਬੰਦ ਨੇ ਔਰ ਜਿਹੜੇ ਅੱਜ ਵੀ ਜਲਾਵਤਨੀ ਕੱਟਣ ਡਏ ਆ, ਇਹ ਸੋਚ ਕੇ ਕਿ ਅਸੀਂ ਉੱਦਾਂ ਦੇ ਰਾਜ ਭਾਗ ਚਾਹੁੰਦੇ ਹਾਂ, ਉੱਦਾਂ ਦੇ ਜਿੱਦਾਂ ਦੇ ਕਦੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਵੇਲੇ ਇੱਥੋਂ ਦੇ ਲੋਕਾਂ ਨੇ ਵੇਖੇ ਨੇ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਉਮੀਦ ਕਰਦਾ ਕਿ ਜਿਹੜੀਆਂ ਮੈਂ ਗੱਲਾਂ ਬੋਲੀਆਂ ਨੇ, ਤੁਹਾਨੂੰ ਜੇ ਕੋਈ ਗੱਲ ਮਾੜੀ ਲੱਗੀ ਹੋਵੇ ਤਾਂ ਤੁਸੀਂ ਮੈਨੂੰ ਜ਼ਰੂਰ ਖਿਮਾ ਕਰ ਦੋਗੇ। ਮੇਰੀ ਮਨਸ਼ਾ ਕੇਵਲ ਤੇ ਕੇਵਲ ਇਹੀ ਹੈ ਕਿ ਆਪਾਂ ਆਪਣੇ ਅੰਦਰ ਇੱਕ ਦਰਦ ਪੈਦਾ ਕਰੀਏ, ਆਪਾਂ ਇੱਕ ਦੂਜੇ ਦੇ ਖਿਲਾਫ ਝਗੜੇ ਨਾ ਕਰਿਆ ਕਰੀਏ, ਬਸ ਇੱਕ ਦੂਜੇ ਦੇ ਖਿਲਾਫ ਆਪਾਂ ਸੋਸ਼ਲ ਮੀਡੀਆ ਦੇ ਉੱਪਰ ਕੁਝ ਵੀ ਮਾੜਾ ਨਾ ਲਿਖਿਆ ਕਰੀਏ, ਬਸ ਮੇਰੀ ਮੁੱਖ ਰੂਪ ਦੇ ਵਿੱਚ ਇਹੀ ਮਨਸ਼ਾ ਆ। ਸੋ ਸਾਰੀ ਗੱਲਬਾਤ ਦੇ ਦੌਰਾਨ ਜੇ ਕਿਸੇ ਨੂੰ ਕੁਝ ਹੋਰ ਗੱਲ ਸਮਝ ਆਈ ਹੋਵੇ ਤਾਂ ਮੈਂ ਚੰਗੀ ਤਰ੍ਹਾਂ ਨਾ ਸਮਝਾਇਆ ਹੋਊਗਾ, ਉਹਦਾ ਮਤਲਬ ਤਾਂ ਇਹੀ ਹੋ ਸਕਦਾ, ਪਰ ਮੇਰੇ ਮਨ ਦੀ ਇੱਛਾ ਕੇਵਲ ਆਹੀ ਆ ਜਿਹੜੀ ਮੈਂ ਆ ਕਹਿ ਕੇ ਹਟਿਆ ਕਿ ਆਪਾਂ ਸਾਰੇ ਜਾਣੇ ਜਿਹਦੇ ਨਾਲ ਵਿਚਾਰਧਾਰਕ ਵਖਰੇਵੇਂ ਵੀ ਆ, ਆਪਾਂ ਇੱਕ ਦੂਜੇ ਦੇ ਖਿਲਾਫ ਸੋਸ਼ਲ ਮੀਡੀਆ ਦੇ ਉੱਪਰ ਭੈੜੀਆਂ ਭੈੜੀਆਂ ਟਿੱਪਣੀਆਂ ਕਰਨ ਤੋਂ ਗੁਰੇਜ਼ ਕਰੀਏ ਤੇ ਉਹ ਕੰਮ ਕਰੀਏ ਜਿਹੜੇ ਕੰਮ ਕਰਨ ਦੇ ਨਾਲ ਕੋਈ ਨਾ ਕੋਈ ਪੰਥ ਅਤੇ ਪੰਜਾਬ ਦਾ ਫਾਇਦਾ ਹੋ ਸਕਦਾ ਹੈ। ਬਹੁਤ ਬਹੁਤ ਧੰਨਵਾਦ।